ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਅੱਜ ਸਾਡਾ ਜੀ ਆ ਨਵਾਂ ਆਇਆ ਜੀ ਵੀਡੀਓ ਮੇਕਰ, ਇਹ ਕਹਿੰਦੀ ਕਹਿੰਦੀ ਵੀਡੀਓ ਮੈਂ ਬਣਾਉਣੀ ਹੈ ਜੀ ਅੱਜ। ਕਾਹਤੇ ਤੈਂ ਕਾਹਤੇ ਨਹੀਂ ਬਣਾਉਣੀ?
ਫੋਨ 'ਚ ਵੀਡੀਓ ਬਣਾਉਣ ਲੱਗੀ ਹੋਈ ਐ।
ਹਾਂ ਹੋਰ।
ਫਿਰ ਕਿਆ ਹੋ ਗਿਆ?
ਐ ਕੁੜੀ।
ਹਾਂ ਹਾਂਜੀ, ਕਿਆ?
ਇਹਨੇ ਵੀ ਤਾਂ ਸਿੱਖਣਾ ਹੁਣ।
ਗਿਆ ਵੀ ਨਹੀਂ।
ਚੱਲ ਚੱਲ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ ਹੁਣ। ਇੱਧਰ ਤਾਂ ਬੁਲਾ ਦੇ ਸਤਿ ਸ੍ਰੀ ਅਕਾਲ।
ਮੂੰਹ ਦਾ ਸਟਾਈਲ ਦੇਖ ਲਓ।
ਲੈ। ਚੱਕ ਤੇ ਫੱਟੇ। ਇਹਦਾ ਉਹੀ ਚਲਾ ਲਈ ਤਾਂ ਜਿਹੜੀ ਪਹਿਲਾਂ ਬਣਦੀ ਸੀ, ਇਹਦਾ ਉਹੀ ਚੱਲ ਵੀ। ਇਹਨੂੰ ਬੰਦ ਕਰ ਪੁੱਤ। ਇਹ ਉਹ ਇਹਦਾ ਪਤਾ ਨਹੀਂ ਕਿਆ ਜਨਰੇਟ ਹੋਣ ਲੱਗ ਗਿਆ, ਕਿਆ ਹੋਣ ਲੱਗ ਗਿਆ। ਛੱਡ ਇਹਦੀ, ਇਹ ਨਹੀਂ ਗੱਲ ਲੋਟ ਆਉਣੀ ਜੀ। ਇੱਧਰ ਮਿਲੋ ਜੀ। ਇਹਦਾ ਤੂੰ ਬੰਦ ਹੋ ਜਾ। ਇਹ ਕੁੜੀ ਕਾੜੀ ਕਿਆ ਹੋਈ ਜਾਂਦੀ ਆ? ਉਹ ਲੌਕ ਵੀ ਨਹੀਂ ਲੱਗਦਾ ਇਹਨੂੰ ਤਾਂ, ਲੱਗਦਾ ਲੌਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਕਰਨਾ ਦੇ ਦੇ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੱਥ ਨਾਲ ਪਰਲੇ ਪਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਅੱਜ ਬੜੇ ਦਿਨਾਂ ਬਾਅਦ ਸਾਡੇ ਮਹਿਮਾਨ ਵਿਹਲੇ ਹੋ ਕੇ ਆਏ ਆ। ਅਹ ਮਹਿਮਾਨ ਵੀ ਨਹੀਂ ਹੈਗੇ ਵੈਸੇ, ਸਾਡੇ ਘਰ ਦੇ ਮੈਂਬਰ ਹੀ ਇੱਕ।
ਹੁਣ ਤਾਂ ਮਹਿਮਾਨਾਂ ਵਾਂਗੇ ਆਉਂਦੀ ਆ।
ਹਾਂ, ਇਹ ਕਹਿ ਸਕਦੇ ਮਹਿਮਾਨ, ਸਾਡੇ ਘਰ ਦਾ ਮੈਂਬਰ ਮਹਿਮਾਨਾਂ ਵਾਂਗੂ ਆਉਂਦਾ।
ਭਾਈ ਬਈ ਸਹੀ ਗੱਲ ਆ ਹਨੀ, ਰੋਜ਼ ਆਉਣ ਨਾਲ ਇੱਜ਼ਤ ਘਟ ਜਾਂਦੀ ਆ।
ਤੇਰੀ ਤਾਂ ਕੁਛ ਜ਼ਿਆਦਾ ਹੀ ਘਟੀ ਵੀ।
ਰੋਜ਼ ਆਉਣ ਨਾਲ ਥੋੜੀ ਜਿਹੀ ਇੱਜ਼ਤ ਘਟ ਜਾਂਦੀ ਆ ਹਨੀ। ਉਹ ਜੈਸਮੀਨ ਤੀ ਹਾਕ ਮਾਰ ਲੈਂਦੀ ਤੀ ਮੈਨੂੰ।
ਨਾ ਹੁਣ ਤੈਨੂੰ ਰੀਤ ਹੱਕ ਨਹੀਂ ਮਾਰਦੀ?
ਹੁਣ ਰੀਤ ਬਾਹੋ ਹੋ ਤਿਆਰ ਆ ਹੁਣ।
ਮਾਰਦੀ ਆ ਤਾਂ ਜਦੇ ਕਹਿ।
ਪਰ ਆਉਂਦੀ ਨਹੀਂ, ਆਉਂਦੀ ਨਹੀਂ, ਨਿਆਣਾ ਮਾਰੀ ਜਾਵੇ ਆਕਾ।
ਹੈ ਆਉਂਦੀ ਕੱਲ ਪੁੱਛੇ ਨੂੰ ਹਾਕ ਮਾਰੀ ਜਦ ਆਈ ਕਿ ਨਹੀਂ ਵਿੱਕੀ?
ਹਾਂ ਆਈ।
ਹਾਂ, ਆ ਗਈ, ਆ ਗਈ ਤੀ ਆਈ।
ਫੇਰ ਆ ਕੇ ਗਈ ਆ, ਨਿਆਣਾ ਕਾਹਤੇ ਮਰ ਜਾਊਗਾ ਆਕਾ।
ਹੂੰ
ਐ ਜੈਸਮੀਨ ਨੇ ਕਿੱਥੇ ਉੱਪਰ ਨੂੰ ਦੇਖ ਲੈਣਾ, ਇਹਨੇ ਕਿੱਥੇ ਪਹਿਲਾਂ ਫੱਟਾ ਰੱਖਣਾ, ਫਿਰ ਫੱਟੇ 'ਤੇ ਚੜ੍ਹਨਾ, ਤਾਂ ਉਹਨੇ ਹਾਕ ਮਾਰਨੀ।
ਪਹਿਲਾਂ ਇਹਨੇ ਫੱਟਾ ਰੱਖਣਾ, ਫੱਟਾ ਚੜ੍ਹਨਾ, ਤਾਂ ਉਹਨੇ ਵਿਚਾਰੀ ਨੇ ਹਾਕ ਮਾਰਨੀ।
ਹੂੰ
ਐਨੇ ਨੂੰ ਕਹੇ ਯਾਰ ਕਿਧਰੇ ਤੇ ਕਿਧਰੇ ਫਰਾਰ।
ਉਹ ਤੇਰਾ ਫੋਨ ਚੱਕ ਕੇ ਲਿਆਉਣੀ ਜਲਦੀ
ਇਹਨਾਂ ਨੂੰ ਫੱਕਰ ਕਿਤੇ ਤੇ ਕਿਤੇ ਪਹੁੰਚ ਜਾਂਦੇ ਆ।
ਹਾਂ, ਆਏ ਹੋ ਜਾਂਦੇ ਆ।
ਹੁਣ ਨਾ ਮੈਂ ਤੇ ਆਪਣਾ ਸਮਾਨ ਇਕੱਠਾ ਕਰ ਲੈ, ਇੱਕ ਮਿੰਟ ਚ ਛੱਡ ਦੇਣਾ ਸੀ ਮੈਂ ਚੱਕ ਕੇ ਬਾਹਰ।
ਫੇਰ ਲੈਣ ਦੇ, ਦਿਖਾ ਤਾਂ ਸਹੀ।
ਨਿਆਣਿਆਂ ਦਾ ਕੰਮ ਕਿਆ ਹੁੰਦਾ?
ਹਰੀਆਂ ਮਿਰਚਾਂ ਨਾਲ ਖੇਡਣ ਦਾ ਕੋਈ ਕੰਮ ਨਹੀਂ ਜਾ
ਚੱਲ
ਲੈ
ਫੇਰ ਲੈਣ ਦੇ, ਕਿਆ ਫਾਇਦਾ ਹੋਇਆ ਰਵਾ ਕੇ? ਫੇਰ ਲਾ ਪੁੱਤ, ਫੇਰ ਲਾ, ਦੇਖਾ ਕਿਆ ਕਰ ਲੂਗੀ, ਕਿਆ ਕਰ ਲੂਗੀ ਫੇਰ ਕੇ।
ਲੈ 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 ਫੜ, ਲੈ ਫੜ, ਲੈ ਫੜ, ਲੈ ਫੜ, ਫੜ ਲੈ, ਫੜ ਲੈ ਫੜ। ਆ ਚੰਗਾ, ਮੈਂ ਬੁਲਾ ਕੇ ਲਿਆਉਣੀ ਸਾਧੂ ਭੂਤ ਨੂੰ।
ਫੇਰ ਲੈ, ਛੇਤੀ ਕਰ ਪੀਸ ਦੇ।
ਹੁਣ ਗਏ ਝੋਲੀ ਵਾਲੇ ਬਾਬ, ਕਹਿੰਦੀ ਚੰਗਾ ਮੈਂ ਬੁਲਾ ਕੇ ਲਿਆਉਂਦੀ ਸਾਧ ਨੂੰ ਭੂਤ ਨੂੰ। ਹੁਣ ਉਹ ਉਹ- ਉਹ ਸਮੇਂ ਗਏ।
ਆ ਗਿਆ ਉਹ ਸਾਧ, ਆ ਗਿਆ ਉਹਦੇ ਝੋਲੀ ਵਾਲਾ ਬਾਬਾ।
ਹਾਂ, ਜਦ ਛੋਟੇ ਜਿਹੇ ਹੁੰਦੇ ਸਾਨੂੰ ਦੁਪਹਿਰਾਂ ਨੂੰ ਸਾਨੂੰ ਸੁਣਾਉਣਾ ਸਾਡੀ ਮੰਮੀਆਂ ਨੇ ਕਹਿਣਾ ਉਹ ਝੋਲੀ ਵਾਲਾ ਫਿਰਦਾ ਬਾਹਰ।
ਹਾਂ, ਸੱਚੀ ਗੱਲ ਆ, ਸੱਚੀ ਗੱਲ।
ਹਾਂ, ਉਹ ਤੈਨੂੰ ਝੋਲੀ ਵਾਲੇ ਲੈਣਾ, ਉਹ ਕਾਲੇ ਕੱਛੇ ਵਾਲੇ ਆ ਗਏ।
ਕਾਲੇ ਕੱਛੇ ਵਾਲੇ ਆ ਗਏ, ਹਾਂ।
ਹਾਂ, ਇਹੋ ਜਿਹੇ ਡਰਾਵੇ ਹੁੰਦੇ ਤੇ ਜਦ।
ਉਹ ਵਿੱਕੀ, ਇਹ ਤਾਂ ਹੁਣ ਵੀ ਹਾਨੀ ਗਰਮੀ ਗਰਮੀ ਹੋ ਜਾਣਾ, ਕਾਲੇ ਕੱਛੇ ਵਾਲੇ ਆ ਗਏ ਜੀ, ਫਲਾਣੇ ਆ ਗਏ ਜੀ, ਢਿਮਕੇ ਆ ਗਏ ਜੀ।
ਹਾਂ, ਬਾਈ ਦਾ ਫੋਨ ਆਇਆ ਦੇਖਦਾ।
ਹੈਲੋ, ਹਾਂਜੀ ਵੀਰ ਜੀ।
ਇਹ ਇਹ ਰੀਤ
ਜਿਹੜੀ ਲੈਂਟਰ ਵਾਲੀ ਤਾਰ ਤੀ ਉਹ ਕਿੱਥੇ ਰੱਖੀ?
ਜਿਹੜਾ ਘਰ ਰੋਸ਼ਨਦਾਨ ਆ ਉਹ ਬਾ- ਬਾਹਰਲੀ ਸਾਈਡ ਨੂੰ, ਉਧਰਲੀ ਸਾਈਡ ਨੂੰ ਉਹਦੇ ਪਰ ਪਈ ਆ।
ਜਿਹੜਾ ਬਾਹਰ ਨੂੰ ਰੋਸ਼ਨਦਾਨ ਆ ਉੱਤੇ ਉਧਰਲੀ ਸਾਈਡ ਪਈ ਹੈ।
ਟੀਨਾਂ ਵਾਲੀ ਸਾਈਡ ਨੂੰ ਰੋਸ਼ਨਦਾਨ ਪਿਆ ਜਿਹੜਾ,
ਟੀਨਾਂ ਵਾਲੀ ਸਾਈਡ ਰੋਸ਼ਨਦਾਨ ਪਿਆ ਜਿਹੜਾ।
ਉਹਦੇ 'ਚ ਪਈ ਆ।
ਫੜ ਲਾ।
ਬਾਹਰਲੀ ਸਾਈਡ।
ਮਿਲ ਗਈ।
ਲੈ ਦੇਖਦੀ ਗਈ।
ਬਈ ਸੰਦੀਪ ਨੂੰ ਅੱਜ ਜਰਾ ਕੁ ਜ਼ਿਆਦਾ ਠੰਡ ਆਈ ਵੀ ਹੈ।
ਠੰਡ ਹੈ ਆਪਾਂ।
ਮੈਨੂੰ ਠੰਡ ਲੱਗਦੀ, ਮੇਰੇ ਸਿਰ ਨੂੰ ਵੀ ਹਵਾ ਲੱਗ।
ਹੈ।
ਅੱਜ ਆ ਮ- ਮੌਸਮ ਇਹ ਜਿਹਾ ਰੀਤ।
ਮੇਰਾ ਮੋਢਾ ਬਹੁਤ ਦੁਖਦਾ।
ਹਾਂ।
ਕਰ ਲੈ ਹੈ ਤੇਰਾ ਤੇਰੀ ਮਸ਼ੀਨ ਤਾਂ ਹਿੱਲ ਗਈ ਪੁੱਤ ਉਹ। ਭਾਬੀ ਕੀ ਹਾਲ ਹੈ?
ਹਾਲ ਪਹਿਲਾ ਵਰਗਾ ਹੀ ਆ।
ਹਾਂ।
ਹੁਣ ਕਿਹੜਾ ਨਵਾਂ ਹਾਲ। ਲੈ।
ਜੁੜਦੀ ਨਹੀਂ ਕਹਿੰਦੀ ਉਹ।
ਲੈ ਜੋੜਤੀ, ਲੈ ਚੱਕ।
ਚੱਲ।
ਹੂੰ, ਕਿਆ ਚੜ ਲੱਗਿਆ ਅੱਜ?
ਅੱਜ ਮਾਹਾਂ ਦਾਲ।
ਹਾਂ,
ਸ਼ਾਬਾਸ਼।
ਮਾਹਾਂ ਦੀ ਦਾਲ ਖਾਵਾਂਗੇ, ਨਾਲ ਖਾਵਾਂਗੇ।
ਉਰੇ ਆ,
ਕੋਈ
ਚੱਲ ਕੋਈ ਉਹ ਕੋਈ ਨਹੀਂ, ਕੋਈ ਨਿਆਣਿਆਂ ਨਾਲ ਇੱਕ ਨਹੀਂ ਹੁੰਦਾ ਹੁੰਦਾ।
ਉਰੇ ਆ।
ਜਿਹੜੇ ਘਰ 'ਚ ਨਿਆਣੇ ਹੁੰਦੇ ਨਾ, ਕੰਮ ਉੱਥੇ ਵੱਧ ਹੀ ਹੁੰਦਾ, ਘਟਦਾ ਨਹੀਂ ਹੁੰਦਾ।
ਹੂੰ, ਸਹੀ ਗੱਲ।
ਠੀਕ ਹੈ ਨਾ? ਇੱਕ ਨਹੀਂ ਸਿੱਖਣਾ ਇਹਨਾਂ ਨੇ, ਹੌਲੀ ਹੌਲੀ ਇਹ ਗਲਤੀਆਂ ਕਰ ਕਰਕੇ ਆਪੇ ਪਰਫੈਕਟ ਹੋ ਜਾਣਾ। ਗੁੱਸਾ ਨਹੀਂ ਕਰੀਦਾ ਹੁੰਦਾ ਬਸ। ਮਿਰਚ ਮੈਨੂੰ ਪੂਰੀ ਕੜਤਣ ਵਾਲੀ ਲੱਗਦੀ ਹੈ।
ਹੈਗੀ ਆ ਕੌੜੀ ਸੰਦੀਪ, ਘੱਟੇ ਪਾਈ, ਰਾਤ ਵੀ ਬਹੁਤ ਤੀ।
ਨਾ ਨਾ, ਰਾਤ ਤਾਂ ਠੀਕ ਤੀ। ਰਾਤ ਕਿਆ ਸਬਜ਼ੀ ਬਣਾਈ ਤੀ ਆਪਾਂ ਨੇ ਰਾਤ ਤਾਂ?
ਨਾ ਸਵੇਰੇ।
ਸਵੇਰੇ, ਹਾਂ ਸਵੇਰੇ।
ਮਜ਼ਾ।
ਦੇਖਿਆ ਦੇਖਿਆ ਕਿਆ ਕਰਦੀ ਆ ਹੁਣ?
ਉਹ ਕੋਈ ਨਹੀਂ ਰੀਤ,
ਹੱਥ ਵਾਲਾ ਹੋ ਗਿਆ ਨਾ ਮੈਂ ਤੇ ਦੂਆ ਨਹੀਂ ਮੰਗਣਾ।
ਦਾਦਾ।
ਐਂ ਕਰੋ, ਭਾਬੀ ਨੂੰ ਇੱਕ ਸੂਟ ਆਇਆ ਤਾਂ ਸੂਟ ਸਾਟ ਵੀ ਦੇ ਦਿਓ ਉਹਨੂੰ ਵਿਚਾਰੀ ਦਾ, ਦੱਬੀ ਬੈਠੀ ਆ ਤੁਸੀਂ ਕੈਨੇਡਾ 'ਚ।
ਹਾਂ, ਗਿਫਟ ਰਹਿੰਦਾ ਭਾਬੀ ਦੇ ਮੇਰੇ ਯਾਦ ਆ, ਭਾਬੀ ਉਹ ਨਹੀਂ ਆਉਂਦੀ।
ਹੂੰ।
ਹੋਰ
ਚੱਲ ਹੁਣ ਇੱਕ- ਇਹਨੂੰ ਇੱਕ ਇੱਕ ਸੂਟ ਦੇ ਜਾਇਆ ਕਰੋ ਪੰਦਰਾਂ ਕੁ ਦਿਨ ਬਾਅਦ ਬੁਲਾ ਕੇ।
ਜੈਸਮੀਨ ਤੇ ਵਿਆਹ ਦੇ ਤੇ ਭਗਤਾ ਆਉਂਦੀ ਫਿਰੀ ਜਾਂਦੀ ਆ, ਹੈ ਉਹ ਯਾਰੀਆਂ ਤੋੜਦੀ ਫਿਰੀ ਜਾਂਦੀ ਆ, ਆਉਂਦੀ ਨਹੀਂ ਬਸ।
ਕਿਹੜੀਆਂ ਆ ਰਹੀਆਂ ਤੋੜ ਕੇ ਦੱਸੋ ਪਹਿਲਾਂ।
ਯਾਰੀਆਂ ਟੁੱਟੀ ਵੀ ਆ ਜਿਹੜੀ ਤੂੰ ਆਉਂਦੀ ਨਹੀਂ।
ਲੈ ਦੱਸ, ਮੈਂ ਰੋਜ਼ ਤਾਂ ਆਉਂਦੀ ਆ।
ਯਾਰੀ ਤੋੜ ਕੇ, ਪਤਾ ਨੀ ਕੀ ਕਹਿੰਦੇ ਨੇ, ਦਿਲ ਤੋੜ ਕੇ ਲਾਵੇਂ ਕਿਸੇ ਹੋਰ।
ਕਿਆ ਦਿਲ ਤੋੜ ਕੇ ਲਾਵੇਂ ਕਿਸੇ ਹੋਰ ਨਾਲ।
ਨਹੀਂ, ਗਾਣਾ ਹੈਗਾ ਇਹ।
ਬੱਲੇ ਉਹ ਚਲਾਕ ਸੱਜਣਾ।
ਹਾਂ,
ਬੱਲੇ ਉਹ ਚਲਾ
ਨਹੀਂ ਆਵੇਂ ਕਿਸੇ ਹੋਰ ਨਾਲ ਜਾਵੇਂ ਕਿਸੇ ਹੋਰ
ਕਿਸੇ
ਕਿਸੇ ਹੋਰ
ਨਾਲ।
ਹੋਰ ਨਾਲ।
ਨੂੰ।
ਉਹ ਬੱਲੇ ਉਹ ਚਲਾਕ ਸੱਜਣਾ।
ਲੈ ਐਕੜਾ ਹੀ ਆ ਫਿਰ, ਐਦਾਂ ਹੀ ਆ।
ਬਾਈ ਨਾ ਥੱਲੇ ਠਹਿਕ ਤੇ ਜਾਵੇ।
ਹੈ।
ਮੇਰੇ ਕਾਲੀ, ਮੇਰੇ ਕਾਲੀ, ਮੇਰੇ ਕਾਲੀ ਕਿ ਜਾ ਕੇ ਕਰਿਆ ਆਪਣਾ ਮੇਰੇ ਕਾਲੀ।
ਕਿਆ ਨਹੀਂ ਹੈਗਾ?
ਕਿਆ ਬਈ?
ਪੈਸੇ।
ਬਾਈ ਬਾਈ ਪੈਸੇ ਮੰਗ
ਬਾਈ ਨਾਲ ਖੜਕੀ ਹੋਈ ਤੇਰੀ ਅੱਜ।
ਕਾਹਦੇ ਪਿੱਛੇ ਵੀ?
ਅੱਛਾ ਅੱਛਾ, ਹਰੀ ਵਾਲੇ ਬਾਈ ਦਾ ਮੀਆਂ ਵੀ ਦੋਨੇ।
ਅੱਛਾ ਹਰੀ ਬਾਈ ਮਾਂ ਕਹਿੰਦਾ ਨੇਤਰ ਬਾਈ ਨਾਲ ਠਹਿਕਦੀ ਤੇ
ਨਾ ਨਾ, ਹਰੀ ਬਾਈ ਨਾਲ।
ਨਾ, ਹਰੀ ਬਾਈ ਨਾ।
ਉਹਨਾਂ ਦਾ ਫਿਰ ਤੈਨੂੰ ਪਤਾ ਵੀ ਉਹਨੇ ਕੌੜਾ ਕਸੇ ਵਾਲਾ ਕਰਨਾ ਉਹਦਾ, ਫਿਰ ਇਹਦੇ ਨਾਲ ਤਾਂ ਠੈਕਣੀ ਠੀਕ ਹੈ।
ਹਾਂ ਤੇਰੀ
ਅਕਲਾ ਲੜ ਭੜ ਕੇ ਜਵਾਬ ਦੇਣਾ ਠੀਕ ਹੈ।
ਸਹੀ ਗੱਲ ਆ ਫਿਰ।
ਹਾਂ।
ਰੀਤ ਉਰੇ ਆ, ਉਰੇ ਆ, ਉਰੇ ਆ, ਇੱਕ ਚੀਜ਼ ਤਾਂ ਮੈਂ ਉਰੇ।
ਕਿਆ ਹੋ ਗਿਆ?
ਸੂਟ ਵੀ ਲੈ ਭਾਬੀ ਦਾ ਦੇ ਉਧਰ ਉਹ ਉਹ ਲੱਡੂ ਵੀ ਆਏ ਪਏ ਆ ਜੀ।
ਨਾ ਆ ਕਿਆ ਹੈ?
ਇਹ ਤੂੰ ਆ ਸਮਝ ਲੈ ਫਿਰ ਕਿਆ ਇਹ ਆ। ਤੂੰ ਪਹਿਲਾਂ ਵੀ ਇੱਕ ਦਿਨ ਆ ਪਤਾ ਭਗਤਾ ਕੇ ਗਿਆ, ਇਹੋ ਜਿਹਾ ਸਮਾਨ ਕਿਆ ਆ ਸਕਦਾ।
ਇਹ ਤਾਂ ਸ਼ਗਨਾਂ ਦੇ ਹੀ ਆ ਸਕਦੇ ਆ।
ਹਾਂ
ਸ਼ਗਨਾਂ ਦੀ ਹੈ।
ਹਾਂ, ਇਹ ਮੈਨੂੰ ਸ਼ੱਕ ਪੈਂਦੀ ਆ ਜੈਸਮੀਨ ਦੀ ਜਠਾਣੀ ਦੇ ਮੁੰਡੇ ਦੇ ਆ।
ਹਾਂ, ਪਹਿਲੀ ਪਹਿਲੀ ਆਈ।
ਹਾਂ ਪਹਿਲੀ
ਭੇਲੀ ਲਾ ਲਿਆ ਨਾ ਗੈਸ।
ਹਾਂ
ਤਾਂ ਹੀ ਤੈਨੂੰ ਯਾਦ ਕਰਦਾ ਤਾ।
ਫੇਰ ਤੈਨੂੰ ਪਤਾ ਵੀ ਅਸੀਂ ਪੱਕੇ ਪੈਂਚਰ ਲਾਉਂਦੇ ਹੁੰਦੇ, ਕੱਚੇ ਤਾਂ ਅਸੀਂ ਲਾਉਂਦੇ ਨਹੀਂ।
ਮਹਾਨ ਮਹਾਨ ਸਾਡੀ ਹਰੀ ਵਾਲੀ ਭਾਬੀ ਲਈ ਸੂਟ ਹਾਜ਼ਰ ਹੋ।
ਅੱਛਾ ਅੱਛਾ, ਹਾਂ, ਕਿਆ ਪਤਾ ਭਾਈ, ਮੈਂ ਕਿਹੜਾ ਹੁਣ ਅੰਦਰ।
ਬਾਈ, ਗੱਲ ਸੁਣ ਮੇਰੀ, ਆਏ ਨਾ ਕਹਿੰਦੀ ਬਟਾਲਿਆ ਲਿਖਿਆ ਵਾ ਵੀ ਆ।
ਦਿਖਾਈ ਦਿਖਾਈ, ਇੱਕ ਮਿੰਟ, ਲਿਖਿਆ ਵਾ ਉੱਪਰ ਕੁਛ।
ਭਾਬੀ।
ਭਾਬੀ ਤਾਂ ਤੁਸੀਂ ਵੀ ਤਾਂ ਭਾਬੀ ਹੀ ਆ।
ਹਾਂ ਹਨੀ,
ਇਹ
ਲੈ,
ਇਹ ਇਹ ਕਿਹਨੇ ਦਿੱਤਾ?
ਇਹ
ਇੱਕ ਭੈਣ ਨੇ ਦਿੱਤਾ ਹੈ।
ਭੈਣ ਨੇ ਭੇਜਿਆ ਕਿਸੇ ਨੇ।
ਇਹ ਭੈਣ ਨੇ ਕੈਨੇਡਾ ਤੇ ਭੇਜਿਆ।
ਬਹੁਤ ਬਹੁਤ ਧੰਨਵਾਦ ਭੈਣ ਜੀ ਤੇਰਾ।
ਹਾਂ, ਸ਼ਾਂਤੀ ਤਾਈ ਨੂੰ ਵੀ ਭੇਜਿਆ, ਤੈਨੂੰ ਵੀ ਭੇਜਿਆ, ਆਪਣੀਆਂ ਭਰਜਾਈਆਂ ਨੂੰ ਵੀ ਭੇਜਿਆ ਤਾ।
ਹੈ। ਅੱਛਾ ਅੱਛਾ, ਲੈ
ਹਾਂ
ਪਤਾ ਨਹੀਂ ਕਿੱਥੇ ਕਿੱਥੇ ਹੱਡਾਂ 'ਚ ਬੀਜੇ ਹੋਏ ਆ
ਸਹੀ ਗੱਲ ਆ ਹਨੀ।
ਹਾਂ,
ਜਿਹੜੇ ਵੜਦੇ ਫਿਰਦੇ ਆਪਾਂ।
ਇਹ ਮੈਂ ਇਹ ਸੱਚੀ ਗੱਲ ਆ ਭਾਈ। ਲੈ ਦੇਖ ਤਾਂ
ਦੇਖ ਤਾਂ ਕਿਆ ਵਧੀਆ ਚੁੰਨੀ ਹੈ ਨਾ, ਕਲਰ ਵੀ ਕਲਰ ਵੀ
ਐ ਕਿਆ ਵਧੀਆ ਓਕੇ ਆ।
ਸਵਾ ਕੇ ਪਾ ਲਈ,
ਕਲਰ ਵੀ ਸੋਹਣਾ।
ਸਵਾਹ ਹੋ ਜਾਣਾ ਨਾਲੇ ਹੁਣ ਦੀਦੀ ਪੈ ਜਾਣਾ ਇਹ ਹਲਕਾ।
ਹਾਂ ਹਨੀ,
ਕਿਉਂਕਿ ਇਹਦੇ ਨਾਲ ਮੈਨੂੰ ਲੱਗਦਾ ਸਲਵਾਰਾਂ ਨੂੰ ਨਹੀਂ ਲਾਈਨਿੰਗ ਲੱਗਣੀ ਨਾ ਲੱਗੂਗੀ।
ਦੇਖ ਤਾਂ ਲੱਗੂਗੀ,
ਦੇਖ ਲਾ
ਹਾਂ, ਪੱਲਿਆਂ 'ਚ।
ਪੱਲਿਆਂ 'ਚ ਲੱਗੂਗੀ, ਪੱਲਿਆਂ 'ਚ।
ਪੱਲਿਆਂ 'ਚ ਲੱਗੂਗੀ ਹਨੀ।
ਹਾਂ, ਫਿਰ ਗਰੇਸ ਜੀ ਬਣ ਜਾਂਦੀ, ਚਾਹੇ ਸਾਰੇ ਚ ਲਵਾ ਲਓ, ਚਾਹੇ ਪੱਲਿਆਂ 'ਚ ਲਵਾ ਲਓ।
ਹਾਂ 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 ਹਾਂ
ਦੇਖ ਲਓ ਜਿਵੇਂ ਕਰਨਾ।
ਭਾਬੀ, ਹੈਂ ਭਾਬੀ ਨੇ ਜਿੱਦਣ ਸੂਟ ਪਾਉਣਾ ਗੁਲਾਬ ਦੇ ਫੁੱਲ ਵਰਗੀ ਲੱਗਣਾ।
ਹਾਂ।
ਆਏ ਹਾਏ,
ਆਏ ਹਾਏ।
ਨਾ ਅਸੀਂ ਅੱਗੇ ਕਿਤੇ ਅਸੀਂ ਸਹੁਰੇ ਆ, ਅਸੀਂ ਕਿਤੇ ਅੱਗੇ ਫੁੱਲ ਆਪਦੇ ਫੁੱਲ ਵਰਗੇ ਲੱਗਦੇ।
ਮਾੜੇ ਆ। ਹਾਂ,
ਨਾ ਬੂ- ਉੱਪਰ ਲਾ ਬੂ- ਫੁੱਲ ਫੁੱਲ ਬਣੇ ਪਏ ਨਾ ਉੱਪਰ, ਮੈਂ ਤਾਂ ਕਹਿੰਦਾ ਗੁਲਾਬ ਦੇ ਫੁੱਲ ਵਰਗੀ ਤੂੰ।
ਦੇਖ ਲੈ ਫਿਰ, ਦੇਖ ਲੈ ਫਿਰ, ਆਏ ਨਾ ਫਿਰ ਭੈਣ ਨੇ ਉਹੋ ਜਿਹੀ ਭੇਜਿਆ ਗੁਲਾਬ ਦੇ ਫੁੱਲ ਵਰਗੇ।
ਹਾਂ
ਨਹੀਂ, ਸੋਹਣਾ ਸੂਟ, ਸਾਰੇ ਸੋਹਣੇ ਆ ਸੂਟ।
ਹੈਂ? ਹਾਂ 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 ਹਾਂ
ਸੂਟ ਤਾਂ ਵਧੀਆ, ਰੰਗ ਵੀ ਠੀਕ ਆ ਦੀਦੀ, ਆਏ ਨਹੀਂ ਵੀ ਭੜਕੀਲਾ ਜਾ, ਠੀਕ ਹੈ।
ਠੀਕ ਆ। ਹੂੰ,
ਚੱਲ
ਵਧੀਆ ਭਾਈ, ਮਹਾਰਾਜ ਰਾਜੀ ਰੱਖੇ ਦੇਣੇ ਵਾਲਿਆਂ ਨੂੰ,
ਹੂੰ, ਰਾਜੀ ਰੱਖੇ ਲੈਣੇ ਵਾਲਿਆਂ ਨੂੰ।
ਹਾਂ,
ਰਾਜੀ ਰੱਖੇ ਪ੍ਰਮਾਤਮਾ ਲੈਣੇ ਵਾਲਿਆਂ ਨੂੰ, ਪਾਉਣੇ ਵਾਲਿਆਂ ਨੂੰ।
ਰਾਜੀ ਰੱਖੇ ਪਾਉਣੇ ਵਾਲੇ ਨੂੰ।
ਸਹੀ ਗੱਲ ਆ, ਠੀਕ ਆ ਗੱਲ।
ਹਾਂ, ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਮੇਰੀ ਨਾ ਉਂਗਲੀ ਬਹੁਤ ਦੁਖਦੀ ਆ, ਪੱਕ ਗਈ।
ਕਿਆ ਤੇ ਵੀ।
ਆ ਦੇ।
ਹਾਂ,
ਲੈ ਕੇ ਦੇਖਦੀ ਆ ਇਹਨੂੰ, ਫਿਰ ਸਵਾਉਣੀ ਆ ਵਿਆਹ ਤੱਕ।
ਜਦ ਤਾਂ ਨੌ ਲਵਾਈ ਜਾਂਦੀ ਡੁਪਲੀਕੇਟ
ਨਾ ਕਿਆ ਗੱਲ, ਇਹ ਕਿੱਦਾਂ ਤੇਰਾ ਸੰਦੀਪ ਨਾ
ਨਾ ਮੇਰਾ ਠੀਕ ਆ,
ਤਾਂ ਬੜੀ ਨੌ ਦੇ ਨੌ ਨੂੰ ਕਰ ਨੌ ਨੂੰ ਬੜੀ ਉੱਠੀ ਹੈ। ਹੈਂ,
ਨਾ ਮੇਰਾ ਠੀਕ ਆ।
ਠੀਕ ਤਾਂ ਹੈ ਨਹੀਂ ਅੜੀਏ।
ਕਿਉਂ
ਉਹ ਟੁੱਟ ਗਏ।
ਟੁੱਟੇ ਨਹੀਂ ਤੇ ਇਹ ਉਹ ਤਾਂ ਟੈਂਪਰੇਰੀ ਲਵਾਏ ਹੋਏ ਤੇ।
ਹੈਂ?
ਉਧਰ ਤਾਂ ਦੀਦੀ ਬਿਮਾਰ ਹੋ ਗਈ, ਦੋ ਤਿੰਨ ਦਿਨ ਹੋ ਗਏ ਜਿੱਦਾਂ ਦੇ ਲਾ ਲਵਾਏ।
ਉਦਣ ਦੇ ਆਟਾ ਆਪ ਗੁੰਨਦੀ ਆ ਇਹ, ਆਪੇ ਮੈਸਾਂ ਚੋਂਦੀ ਆ, ਆਪੇ ਭਾਂਡੇ ਮਾਂਜਦੀ।
ਨਹੀਂ, ਹਾਂ,
ਉਹ ਇੰਨੇ ਕੰਮ ਜੋਗੇ ਥੋੜ੍ਹਾ ਹੁੰਦੇ ਨਾ ਉਹ ਇਹ।
ਉਹ ਹੈਗੇ ਬਸ। ਹਾਂਜੀ, ਫੜਨ ਦੱਸ ਦਿਓ।
ਨਹੀਂ, ਮੈਂ ਤਾਂ ਸੋਚਿਆ ਵੀ ਇਹਨੇ ਆਪਣੇ ਨਾਂ ਵਧਾਏ ਵੇ ਆ।
ਨਾ, ਮੇਰੀ ਨਣਦ ਨੇ ਲਾਏ ਤਾਂ ਬਹੁਤ ਵਧੀਆ ਤੇ
ਹੂੰ
ਹਾਂ,
ਵਿਚਾਰੇ ਚੱਲੇ ਨਹੀਂ ਹੈਗੇ, ਮੇਰੇ ਹੱਥ ਨਹੀਂ ਤੇ ਜਿਹੜੇ ਚੱਲ ਜਾਂਦੇ ਉਹਨਾਂ ਤੇ।
ਕੰਮ ਉਹ
ਪਤਾ ਕਿਆ ਗੱਲ ਆ,
ਕੰਮ ਕਰਦਾ ਕਰ ਹੁਣ ਤਾਂ
ਕੰਮ ਕਰਦੇ ਤੇ ਵਿੱਚ ਕਿਤੇ ਪਤੀਲੇ 'ਚ ਫਸ ਗਿਆ, ਕਿਤੇ ਕਿਤੇ ਫਸ ਗਿਆ, ਇੰਨਾ ਧੱਕਾ ਝੱਲਣ ਜੋਗੋ ਥੋੜ੍ਹਾ ਹੁੰਦੇ ਆ ਉਹ।
ਉਹ ਕਿਹੜੇ ਫਿਕਸ ਹੁੰਦੇ ਆ।
ਫਿਕਸ ਫਿਕਸ ਤਾਂ ਲਵਾਇਆ ਹੀ ਨਹੀਂ, ਫਿਕਸ ਤਾਂ ਮੈਂ ਹੀ ਨਹੀਂ ਮੰਨਦਾ ਹੈਗਾ, ਫਿਕਸ ਨਹੀਂ ਲਾਉਣੇ ਹੈਗੇ।
ਹਾਂ, ਠੀਕ ਆ।
ਉਹ ਤਾਂ ਛੇ ਛੇ ਮਹੀਨੇ ਹਿੱਲਦੇ ਵੀ ਨਹੀਂ ਹੈਗੇ।
ਹਾਂ,
ਇਹ ਤਾਂ ਇੱਕ ਟੈਂਪਰੇਰੀ ਜੇ ਲਵਾ ਕੇ ਲਿਆਈ ਤੀ ਇਹ ਵੀ ਚੱਲ
ਜਦ ਤਾਂ ਵਿਆਹ ਤੱਕ ਵਧਾਉਂਦੀ ਆ ਕਰਦੀ ਤਾਂ ਰੇ ਬੜੇ ਬੜੇ
ਮੇਰੇ ਵੱਧਦੇ ਨਹੀਂ, ਇਹ ਮੇਰੇ ਵੱਧਦੇ ਨਹੀਂ ਮਾਂ।
ਪਾਈਆ ਪਾਈਆ ਮੈਲ ਖਿਲਾ ਦੇਣੀ ਤੇ ਇਹਨੇ ਸਾਨੂੰ।
ਲੈ
ਬਾਤੇ ਕਾ ਤੇਰੀ ਤੇਰੇ ਪਰ ਕੀ ਚੀਚੀਆਂ ਲੈ ਲੈ ਕੇ ਆਉਂਦੀ ਆ ਹੁਣ ਇਹ।
ਆ ਇਹਦਾ ਪੰਗੇ ਲੈਣ ਨੂੰ ਦਿਲ ਕਰਦਾ। ਤੂੰ ਐਂ ਕਰ, ਪਰਾਤ ਲਿਆ ਭਾਬੀ ਨੂੰ,
ਹਾਂ,
ਪੰਗੇ ਲੈਣ
ਜਿਹੜਾ ਕੰਮ ਕਰਨੇ ਵਾਲਾ ਉਹ ਕਰੀਏ।
ਸੰਦੀਪ ਰਾਜ
ਪੰਗੇ ਤਾਂ ਤੁਸੀਂ ਲੰਨੇ ਆ।
ਮੈਂ ਕੋਈ ਪੰਗਾ ਨਹੀਂ ਲਿੱਤਾ ਤੇਰੇ ਨਾਲ। ਮੈਂ ਤਾਂ ਜੇ ਤੂੰ ਤੂੰ ਆ ਹੁਣ ਮੇਰੇ ਨਾਲ ਦੇਖ ਲਓ ਜੀ ਕਿੰਨੀ ਕਿੰਨੀ ਮੈਲ ਫਸੀ ਵੀ ਹੈ, ਕਈ ਦਿਨ ਹੋ ਗਏ ਕੱਟ ਨਹੀਂ ਹੋਏ।
ਗੰਦਾ ਆਟੇ ਦੀ।
ਆ ਦੇ ਆ ਦੇ ਆ ਦੇ ਆ ਸੱਚੀ ਉਹ ਇਹਦਾ ਅੱਜ ਅੱਜ ਸੀਮਿੰਟ ਫਸ ਗਿਆ ਇਹਨਾਂ 'ਚ। ਅੱਜ ਮੈਂ ਤਸਲਾ ਚਲਾ ਕੇ ਆਇਆ ਨਾ ਉੱਥੇ।
ਇਹ ਮੈਂ ਤੈਨੂੰ ਨਾ ਇਹਦੀ ਇੱਕ ਗੱਲ ਦੱਸ।
ਹਾਂ ਚੱਲ, ਇਹ ਤੂੰ ਬਾਅਦ ਚ ਦੱਸ ਦੀ ਵੀਡੀਓ ਤੇ ਆਫ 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 ਰਿਕਾਰਡ ਦੱਸ ਦੀ।
ਹੁਣੇ ਦੱਸ ਦੇ।
ਨਹੀਂ ਦੱਸੂਗੀ ਇਹ ਵਿਚੋਲਣ ਆ ਨਾ ਵਿੱਚ ਤੈਂ ਓਲਾ ਰੱਖਿਆ ਤਾਂ ਮੈਨੂੰ ਦੱਸਿਆ ਨਹੀਂ, ਹਾਫ ਮਾਈਂਡ ਹੈ ਥੋੜੀ ਜਿਹੀ ਇਹ।
ਚੱਲੂੰਗੀ ਚੱਲੂੰਗੀ ਨਾਲ ਤੇਰੇ ਮੈਂ ਟਿਕਟਾਂ
ਹਾਂ
ਨਹੀਂ, ਮੇਰੀ ਗੱਲ ਕਾਹਦਾ ਉਹਲਾ ਰੱਖਿਆ ਹੈ, ਦੱਸ ਮੈਨੂੰ ਪਹਿਲਾਂ, ਤੂੰ ਵੀ ਦੱਸ ਹੀ ਲੈ ਅੱਜ।
ਵੀ ਸਫਾਈਆਂ ਕਿਵੇਂ ਆ ਜਾਂਦੇ।
ਓਏ ਚੱਲੂੰਗੀ ਚੱਲੂੰਗੀ ਨਾਲ ਤੇਰੇ।
ਹਾਂ, ਉਹ ਮੇਰੀ ਗੱਲ ਦੱਸਣੀ ਹੈ, ਉਹ ਮੇਰੇ ਨਾਲ ਵੀ ਜਾਣਾ ਹੈ। ਹੈਂ ਲੈ ਜੇ ਤੂੰ ਪਿੱਛੇ ਲੱਡੂ ਪਾ ਲੈ, ਲੈ ਉਹੀ ਪੰਗੇ ਲੈਣ ਨੂੰ ਬਸ। ਚੱਲ ਉਧਰ ਲੱਡੂ ਪਾ ਜਾ ਕੇ
ਪੰਗੇ ਲੈਣ ਨੂੰ ਜੀ ਕਰਦਾ ਮੇਰਾ, ਪੰਗੇ ਲੈਣ ਨੂੰ ਜੀ ਕਰਦਾ, ਐ ਪੰਗੇ ਲੈਣ ਨੂੰ।
ਲੈ ਹੋਰ ਕਿਆ ਹੁਣ ਸੰਦੀਪ ਉਧਰ ਜਾ, ਉਹੀ ਸੁਦਾਇਣ ਬਸ ਬਾਜੀ ਖਿਜਿਆ ਨਹੀਂ ਹੈਗਾ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਖਿੱਚ ਗਿਆ, ਖਿੱਚ ਗਿਆ।
ਇਹ ਲੱਡੂ ਆਏ ਆ ਜੀ ਬਲਾਚੌਰ ਤੋਂ, ਕਹਿੰਦੇ ਸਪੈਸ਼ਲ ਲੱਡੂ ਬਣਾਉਂਦੇ ਉੱਥੇ ਉਹ।
ਬੱਲਾ ਚੌਰ ਤੇ।
ਹਾਂ ਜੈਸਮੀਨ ਹੀ ਕਹਿ ਕੇ ਕਹਿੰਦੇ ਲੱਡੂ ਇਹ ਖਾ ਕੇ ਗੁਣ ਗਾਉਂਗੇ।
ਅੱਛਾ, ਹੂੰ, ਅੱਛਾ, ਜਿਹੜੇ ਖਾਣਗੇ
ਹਾਂ ਉਹ ਗੁਣ ਗਾਉਣਗੇ।
ਉਹ ਗੁਣ ਗਾਉਣਗੇ ਹਨੀ।
ਜੋਟੀਆਂ ਬਣਾ ਲਓ ਬਾਈ, ਜੋਟੀਆਂ ਬਣਾ ਲਓ ਕਿ ਨਹੀਂ? ਲੋ
ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਜਿਹੜੇ ਥੱਲੇ।
ਟੁੱਟਣ ਨਾ ਦੀਦੀ,
ਨਹੀਂ,
ਹਾਂ
ਦੂਏ ਆ ਇਹ।
ਹਾਂ,
ਹਾਂ
ਲੱਗਦੇ ਵੀ ਆਏ ਜਿਕੜਾ ਤਾਜ਼ੇ ਤਾਜ਼ੇ ਜਿਹੇ ਹੁੰਦੇ ਆ।
ਤਾਜ਼ੇ ਹੀ ਆ ਇਹ,
ਤਾਜ਼ੇ ਵੱਟ ਦਾ ਨਹੀਂ ਤਾਂ ਉਹ ਕਹਿੰਦਾ ਡੇਢ ਸੌ ਡੱਬਾ ਪੱਟਿਆ ਪਤਾ, ਕਿਸੇ ਦਾ ਆਰਡਰ ਆਇਆ ਪਤਾ, ਉਹਦੇ ਚੋਂ ਅਸੀਂ ਚੱਕ ਲਿਆ।
ਤਾਜ਼ੇ ਤਾਜ਼ੇ ਆ, ਤਾਜ਼ੇ ਦਿਖਦੇ ਹੀ ਆ ਤਾਜ਼ੇ। ਹੂੰ, ਆਹੀ ਉਹ ਹੋਏ ਤੇ ਹਾਂ।
ਉਹਨਾਂ ਨੂੰ ਗੁਣੀਆਂ ਜਿਹੇ 'ਚ ਕਰ ਲਓ, ਗੁਣੀਆਂ ਜਿਹੇ 'ਚ। ਉਹ ਦੇਖ ਕਿਆ ਤਹਿ ਜੀ ਬਣ ਕੇ ਰਹਿ ਗਈ ਉੱਕਣੀ।
ਹੂੰ।
ਆ ਲੋ ਜੋਟੇ ਬਣਾ ਬਣਾ ਲਓ।
ਗਿਣਨੇ ਪਾਪਾ ਜੀ ਵਾਂਗ ਜਿਗਣਾ, ਪਾਪਾ ਜੀ ਨੇ ਵਿਆਹ ਦੇ ਲੱਡੂ ਗਿਣਤੇ ਤੇ ਤੁਸੀਂ ਵੀ ਗਿਣ ਲਓ।
ਠੀਕ ਹੈ।
ਇਹ ਜੋਟੇ ਤੇ ਟ੍ਰਿਪਲ ਟ੍ਰਿਪਲ ਵੀ ਹੋਣ ਲੱਗ ਗਏ ਵਿੱਚ, ਤਿੰਨ ਤਿੰਨ ਦਾ ਵੀ ਜੋਟਾ ਬਣਨ ਲੱਗ ਗਿਆ।
ਲਓ ਜੀ,
ਲਿਆਓ ਜੀ। ਮਿੱਠੇ ਨੂੰ ਦੇਖ ਕੇ ਮੂੰਹ 'ਚ ਪਾਣੀ ਤਾਂ ਆਉਂਦਾ, ਪਰ ਸਬਰ ਸਬਰ ਸਬਰੇ ਹੁੰਦਾ। ਸਬਰ ਤਾਂ ਰੱਖਣਾ ਪੜੇਗਾ ਵਿਕਰਮ ਸਿੰਘ ਜੀ।
ਸਬਰ ਨਾਮ ਦੀ ਚੀਜ਼ ਹੈ,
ਹੂੰ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ।
ਬਾਕੀ ਖਾਧੀ ਖੀਰ ਹੈ।
ਸਾਰੇ ਪਰਿਵਾਰਾਂ ਦੇ ਵਿੱਚ ਭਾਈ ਬਰਕਤ ਕਰੀ, ਧੀ ਪੁੱਤ ਸਭ ਨੂੰ ਦੇਈ,
ਲਓ ਸੋਹਣੀ ਆ।
ਸਹੀ ਗੱਲ ਆ,
ਕਹਿਣੇ 'ਚ ਰਹਿਣ ਵਾਲੇ ਦੇ, ਚੜ੍ਹਦੀ ਕਲਾ 'ਚ ਰਹਿਣ ਵਾਲੇ ਦੇ।
ਸਹੀ ਗੱਲ ਆ।
ਹਾਂ, ਲਓ ਭਾਈ, ਆਹ ਡੱਬੇ 'ਚ ਸੰਭਾਲ ਕੇ ਰੱਖੋ ਇਹਨਾਂ ਨੂੰ, ਚੁੱਲ੍ਹੇ 'ਚ ਅੱਗ ਲਾਉਣ ਦੇ ਕੰਮ ਆਉਣਾ ਤੁਹਾਡੇ। ਉਹ ਚੁੱਲ੍ਹਾ ਹੁਣ ਬਾਲ ਨਹੀਂ।
ਚੁੱਲ੍ਹਾ ਤਾਂ ਸਿਆਲ ਚ ਬਲਣਾ, ਹਵਾ ਤਾਂ ਬਲਣ ਨਹੀਂ ਦਿੰਦੀ।
ਚੁੱਲ੍ਹਾ ਦਾ ਕਿਆ ਕਰੀਏ
ਓਟੀਆ ਬਣਾ ਲੈਂਦੇ।
ਇਹਦੇ ਇਹਦੇ ਹੱਥ 'ਚ ਜੇ ਕੁਛ ਹੋਵੇ ਨਾ, ਮਾਰ ਦੇਵੇ ਜਿਹੜੇ ਹਿਸਾਬ ਨਾਲ ਇਹ ਜ- ਜਵਾਬ ਦਿੰਦੀ ਹੈ ਮੈਨੂੰ।
ਅਸੀਂ?
ਨਹੀਂ, ਗੱਲ ਇਹ ਹੈ,
ਦੇਖਾ, ਮੈਂ ਕਿਹਾ ਵੀ ਚੁੱਲ੍ਹੇ 'ਚ ਅੱਗ ਲਾਉਣ, ਚੁੱਲ੍ਹਾ ਤਾਂ ਹਵਾ ਬਲਣੀ ਦਿੰਦੀ ਆਈ ਏ। ਜੇ ਇਹਦੇ ਹੱਥ 'ਚ ਹੋਵੇ ਕੁਛ ਮਾਰੇ ਤਾਂ ਜਦੇ ਭਗਾਵਾਂ।
ਗੱਲ ਸਹੀ ਹੈ, ਗੱਲ ਸਹੀ ਹੈ। ਓਟੀਆ ਬਣਾ ਦੇਣ, ਇੱਕ ਬੰਦਾ ਸਾਗ ਵੀ ਬਣਾ ਲਵੇ, ਜਾਂਦਾ ਸਾਗ ਹੁਣ ਬਣਾ ਹੀ ਨਹੀਂ ਹੋਣਾ ਹਵਾ ਚ, ਮੈਂ ਨਾ ਬਣਾਉਣਾ।
ਨਾ ਬਣਾ ਕਿਤੇ ਨਹੀਂ ਆਸਾਨ ਕਰਨਾ ਤਾਂ ਮੇਰੇ ਪਾਸ ਆ ਕੇ ਮੈਂ ਖਾਣਾ ਛੱਡਤਾ, ਮੈਂ ਆਪਣੇ ਦਿਲ ਪਰ ਪੱਥਰ ਰੱਖ ਲਿਆ
ਜਾਂਦਾ ਭਾਈ ਸਾਗ
ਹਾਂ,
ਬਸ, ਹੋਰ ਕਿਆ ਕਰਨਾ ਤਾਂ।
ਮੈਂ ਤਾਂ ਹੁਣ ਸ਼ਹਿਰਾਂ ਮੰਗਣਾ ਗੈਸ ਤੇ ਸਾਗ ਧਰਨਾ ਇੱਕ ਦਿਨ।
ਸਾਰੇ ਕਰ ਰੱਖ ਲਾ। ਹਾਂ
ਆਹ ਡੱਬਾ ਦੇਖ, ਮ- ਅ- ਬਚ ਕੇ ਮੋੜ ਲਈ ਘੱਟ।
ਹੋਰ ਕੀ- ਹਾਂ ਫਿਰ ਪਰਾਤ ਪਤਾਸੇ ਵੀ ਰੱਖਣੇ ਆ, ਪਤਾਸੇ ਵੀ
ਨਹੀਂ, ਇੱਕ ਰੱਖ ਲਓ, ਪਤਾਸੇ ਵੀ ਰੱਖਣੇ ਵਿੱਚ।
ਹਾਂ, ਪਤਾਸੇ ਆਹ ਡੱਬਾ ਮੋ ਬ- ਬੰਦ ਕਰਕੇ ਰੱਖ ਲਾ।
ਰੱਖਣੇ ਆ।
ਬੰਦ ਕਰ ਦੋ, ਕੋਈ ਨੀ।
ਹਾਂ ਚੱਲ।
ਪਤਾਸੇ ਵੀ ਕਰ ਲਓ ਢੇਰੀ ਵਿੱਚ ਨੂੰ ਹੁਣ।
ਪਤਾਸੇ ਵੀ ਰੱਖ ਦੀ ਕੀ ਕਿਉਂ ਕੋਈ
ਪਤਾਸੇ ਵਿੱਚ ਡੇਰੀ ਕਰੂੰਗੀ।
ਹੂੰ। ਸੌ ਨੀ ਤੁਸੀਂ ਰਾਤ ਨੂੰ ਬਾਗ ਬਾਸੀਆਂ ਲਈ ਜਾਂਦੇ।
ਦਵਾਈ ਦਾ ਨਸ਼ਾ ਜਿਹਾ ਹੋ ਜਾਂਦਾ ਮੈਨੂੰ।
ਲੱਡੂ ਤਾਂ ਫੁੱਟਣ ਲੱਗ ਗਏ ਤੁਹਾਡੇ ਹੁਣੇ। ਮੈਂ ਤਾਂ ਹੀ ਕਿਹਾ ਤਾ ਵੀ ਥੱਲੇ ਦਾਬ ਚ ਆ ਜਾਣੇ ਲੱਡੂ, ਤਾਜ਼ੇ ਵੱਟ ਹੋਏ ਵੇ ਨਾ ਤਾਂ ਕਰਕੇ।
ਲਿਆ ਕਾ ਲਿਆ ਇਹਦੇ ਪਰ ਨੂੰ।
ਕੱਪੜਾ
ਹਾਂ,
ਹੁਣ ਇਹਨਾਂ ਨੇ ਫੇਰ ਉਹੀ ਦੇ ਦੇਣਾ ਕੋਈ ਰੰਗ ਬਰੰਗਾ ਦਾ ਚੱਕ ਕੇ।
ਰੰਗ ਹੋਰ ਕੱਪੜਾ ਲਈ ਉਹਨਾਂ ਦੇ ਮੈਨੂੰ ਲੈ
ਹਾਂ, ਕੋਈ ਪੇਟੀ ਚੋਂ ਬਾਂਦਰਦਾਨ ਕੱਢ ਲਓ। ਕਹਿੰਦੇ ਬਾਂਦਰਦਾਨ ਕਹਿੰਦੇ ਹੁੰਦੇ ਤੈਨੂੰ, ਕਿਆ ਕਹਿੰਦੇ ਹੁੰਦੇ ਆ?
ਬਾਂਦਰ ਦਾ ਰਾਤ ਵਾਲਾ ਨਹੀਂ ਕੋਈ ਸਾਫ਼ ਹੋਣਾ, ਕੋਈ ਸਾਫ਼ ਹੋਣਾ ਕੋਈ ਉਹਦੇ
ਪਰਾਤ ਵਾਲਾ ਨਹੀਂ ਨਾ ਹੈਗਾ।
ਹਾਂ, ਉਦਣੋਂ ਨੀਲਾ ਜਿਹਾ ਦੇਤਾ ਫਟਿਆ ਹੋਇਆ।
ਕੱਢ ਕੇ ਫਟਿਆ ਹੋਇਆ ਉਹ। ਹਾਂ ਨਹੀਂ ਭਾਈ, ਬਰਾਤ ਨਾਲੇ ਆ।
ਪਰਾਤ ਮੋੜ ਜੀ, ਹੱਥ ਬੰਨ ਕੇ ਬੇਨਤੀ ਹੈ। ਨਾ ਨਾ, ਪਰਾਤ ਮੋੜ ਜੀ।
ਹਾਏ, ਆਟੇ ਨੂੰ ਬਹੁਤ ਦਿਨ ਹੋ ਗਏ ਤੇ ਗੁੰਦਣੇ ਤੇ ਬਹੁਤ ਔਖੀ ਸੀ ਮੈਂ।
ਫਿਰ ਤੁਸੀਂ ਅਧਾਰੀ ਲੈ ਲੈਂਦੇ ਬਰਾਤ ਵੀ ਭਾਈ, ਉਧਾਰੀ ਲੈਂਦੇ ਨੇ ਇਹ ਥੋੜਾ ਹੈ।
ਛੋਟੇ। ਹਾਂ,
ਲਿਆ ਤਾਂ ਸੰਦੀਪ ਕੱਪੜਾ।
ਇਹ ਪਰਾਤ ਮੈਂ ਕਹਿੰਦਾ ਵੀ ਦੋ ਹਜ਼ਾਰ ਸੰਨ ਦੀ ਹੋਣੀ ਕਿ ਨਹੀਂ?
ਮੇਤੇ ਵੀ ਕਿਤੇ ਪਹਿਲਾਂ ਦੀ ਆ ਤੁਹਾਡੇ ਪਰਾਤ ਇਹ।
ਬੱਲੇ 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 ਬੱਲੇ।
ਪਰਾਤ ਪਤਾ ਕੀ ਗੱਲ ਆ,
ਇੱਕ ਤੁਹਾਡਾ ਪਰਾਤ, ਇੱਕ ਤੁਹਾਡਾ ਪਤੀਲਾ, ਇਹ ਕਿਤੇ ਮੇਤੇ ਵੀ ਪਹਿਲਾਂ ਲਿਆ।
ਹਾਂ, ਇੱਕ ਪਤੀਲ। ਹਾਂ,
ਠੀਕ ਤਾਂ ਹੈ ਪੀਲਾ,
ਪਚਾਨਵੇਂ ਪਚਾਨਵੇਂ ਦੇ ਲਗਭਗ ਦੇ ਹੋਣੇ ਆ।
ਉਹ ਆ ਝਾੜਾ ਹੀ ਸਾਰ ਕੇ
ਉਹ
ਠੀਕ ਤਾਂ ਹੈ।
ਦਹੀਂ ਰੱਖਦੇ ਆ ਜੀ ਅਸੀਂ।
ਕਾਹਨੂੰ ਕਾਟਨ ਕਾਟਨ ਲੱਗੀ ਵੀ ਝਾੜ ਲਾ ਚੱਲ, ਜੇ ਉਹਨੇ ਕਹਿ ਤਾਂ ਬ- ਦੇਖਿਆ ਕਹਿਣਾ, ਦੇਖ ਮੰਨੇ ਤੇਰੇ ਕਹਿਣਾ ਮੰਨੇ ਨੇ।
ਹਾਏ,
ਆ ਤੂੰ ਮੇਰੇ ਕਾਹਨੂੰ ਤਾੜੇ ਉਹ ਕਰਦੀ ਆ?
ਪਟਾਉਣੀ ਆ।
ਚੱਲ।
ਇੰਨਾ ਸੋਹਣਾ ਕੱਪੜਾ ਕਿਤੇ ਫਟਿਆ ਨਹੀਂ ਹੋਇਆ।
ਹੂੰ।
ਵਾਹਿਗੁਰੂ ਸੱਚਾ ਪਾਤਸ਼ਾਹ।
ਉਹ ਕਰਦੇ ਆ ਦੀਦੀ ਨੂੰ ਲਿਫਾਫਾ ਵਿੱਚ ਦੋ ਚੀਨੀ ਪਾ ਕੇ ਦੇ ਦੇ।
ਹਾਂ, ਜਿਹੜਾ ਤਾਂ ਗੁੜ ਲੱਡੂ ਕਰ ਦੂਗੀ ਤਾਂ ਬਰਾਬਰ। ਇਹਨੂੰ ਕੋਈ ਫਰਕ ਨਹੀਂ। ਅਰੇ ਬੂੰਦੀ ਬਣਾ ਕੇ ਖਿਲਾ ਦੇਣੇ ਸਾਰਿਆਂ ਨੂੰ। ਆ ਕਹਿੰਦਾ ਵੀ ਆ ਦੇਖ ਨਾ, ਓਹੋ ਜੈਸਮੀਰਾ ਕੋਲ ਦੇ ਅੱਗੇ ਤਾਂ ਬੂੰਦੀ ਵਾਲਾ ਹੀ ਡੱਬਾ ਆ ਗਿਆ, ਲੱਡੂ ਵਾਲਾ ਹੀ ਨਹੀਂ।
ਚੱਲ ਕੋਈ ਗੱਲ ਨਹੀਂ।
ਜੇ ਮੈਂ ਕਰਾਂ ਤਾਂ ਮਜ਼ਾਕ ਨਹੀਂ, ਸੀਰੀਅਸ ਆ।
ਹੂੰ ਹਾਂ,
ਜਦ ਆਪ ਬੋਲਦੇ ਆ ਫਿਰ ਉਹ ਮਜ਼ਾਕ ਹੋ ਜਾਂਦਾ।
ਕਰ ਲਾ ਤੂੰ ਮਜ਼ਾਕ ਜਿਹੜਾ ਕਰਨਾ, ਤੂੰ ਮਜ਼ਾਕ ਨਹੀਂ ਨਾ ਕਰਦੀ, ਤੂੰ ਤਾਂ ਖੜੇ ਹੋਏ ਕੁਹਾੜੇ ਵਾਂਗ ਬੋਲਦੀ ਆ।
ਖੜੇ ਹੋ ਕੋ ਵੱਡ ਮੋਗਾ ਪੋਤੀ ਆ।
ਹਾਂ ਹੋਰ ਕਿਆ। ਅੱਛਾ ਆਹ ਲਸਣ ਵੀ ਪਾਇਆ ਵਾ ਤਾਂ ਵਿੱਚ।
ਹਾਂ
ਚੁੱਪ ਕਰ ਬੰਦਾ।
ਨਜਮਾ।
ਹਾਂ ਤੂੰ ਕਿਆ ਕਰਦੀ ਹੈ?
ਅੱਛਾ, ਮੈਨੂੰ ਤਾਂ ਕਹਿੰਦੀ ਕੋਟੀ ਪਾਈ ਆ, ਆਪ ਤਾਂ ਸਵਾਟਰ ਪਾਇਆ ਹੋਇਆ।
ਤੇਰੀ ਕੋਟੀ ਥੋੜੀ ਜਿਹੀ ਹੈਵੀ ਆ। ਹੈਂ ਤਾਂ ਰੀਤ ਲੱਡੂ ਲੈਣਾ ਇਹਨੂੰ ਦੇ, ਉਧਰ ਤੇ ਦੇ ਦੇ,
ਗੁੜ ਪਾ ਦਾ।
ਹਾਂ,
ਉਧਰ ਤੇ ਦੇ ਦੇ ਸੰਦੀਪ।
ਇਹ ਰੱਖੀ ਦੇ ਗੁੜ, ਕੋਈ ਨਾ ਰੱਖ।
ਚੀਨੀ ਵੀ ਹੈ, ਚੀਨੀ ਹੈ ਚ।
ਪਤਾ ਕਿਆ ਗੱਲ ਆ?
ਹੂੰ
ਸੱਚੀ ਗੱਲ ਆ, ਠੰਡ ਆ।
ਉਹ ਪਿੱਛੋਂ ਬਹੁਤ ਠੰਡੀ ਚੱਲਦੀ ਐ, ਸੱਚੀ ਗੱਲ ਕਿਆ ਇਹਦੇ ਚ
ਇਹਦੇ ਸਾਨੂੰ ਕੋਈ ਉਹ ਨਹੀਂ ਹੈ, ਬਹੁਤ ਠੰਡੀ ਪੱਛੋਂ ਆ। ਜੇ ਇੱਕ ਗਲੀ ਬੁਖਾਰ ਚੜਨ ਲੱਗ ਗਿਆ ਨਾ, ਹੋ ਜਾਣਾ ਇੱਕ ਮਿੰਟ ਚ।
ਨਾ ਨਹੀਂ
ਇੱਧਰ ਇਹ ਜਮਾਨੀ ਉੱਧਰ ਦੀ ਕੋਟੀ ਨਹੀਂ ਪਾਉਂਦੀ, ਮੈਂ ਤਾਂ ਕਹਿੰਦੀ ਨੋਨ ਠੰਡ।
ਪਾ ਦਿੰਦੀ ਵਿੱਚ ਹੁਣ ਤੂੰ ਆ।
ਹੁਣ ਚੀਨੀ ਅੰਦਰੋਂ ਪਾਉ।
ਚੱਲ ਚੀਨੀ ਉਹ
ਐਡੇ ਚ ਲਿਫਾਫੇ ਚ
ਭਰ ਜੂਗਾ ਤੇਰਾ।
ਕਿਹੜਾ ਸੱਪ
ਇੰਨਾ ਕੁ ਤਾਂ ਮਿੱਠਾ ਆਪਾਂ ਨੇ ਦੇ ਆਉਣਾ, ਉਹਨਾਂ ਕੁ ਲਿਆਉਣਾ ਨਾ।
ਹੈ?
ਦੋ ਲੱਡੂ ਦੇ ਕੇ ਆਉਣੇ, ਦੋ ਦੋ ਵੰਡਣੇ ਹੁਣ।
ਹੂੰ ਹਾਂ ਹਾਂ
ਹਾਂ ਅੱਧੀ ਅੱਧੀ ਕੌਲੀ ਅਗਲਾ ਚੀਨੀ ਦਾ ਦਊਗਾ,
ਉਹਨਾਂ ਹੀ ਬਿਠਾ ਲਿਆਉਣਾ ਆਪਾਂ ਨੇ।
ਉਨਾ ਹੀ ਲਿਆਉਣਾ ਜਿੰਨਾ ਦੇ ਕੇ ਆਉਣਾ।
ਕਈ ਗੱਲ।
ਦੇਖ ਕਿਆ ਕਿਆ ਸਿਆਣਿਆਂ ਨੇ ਦੇਖ ਲਾ ਰੀਤੀ ਰਿਵਾਜ ਬਣਾਏ ਹੋਏ ਹੈ।
ਹੂੰ, ਸਹੀ ਗੱਲ ਆ।
ਹੈਂ ਹਾਂ
ਓ ਲਾ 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 ਲਾ।
ਆ ਗਿਆ ਸ਼ਕਤੀਮਾਨ,
ਕਿਆ ਆਏ
ਆ ਲਫਾਫਾ ਜ਼ਿਆਦਾ ਬੜਾ ਕੇ ਪਿਆ।
ਆ ਡੱਬੇ ਦਾ ਬ੍ਰਾਂਡ ਵੱਜਣਾ ਵੱਜਣ
ਮੈਂ ਵੀ ਤਾਂ ਤਾਂ ਹੀ ਕਹਿੰਦਾ ਵੀ ਬਾਅਦ ਚ ਆਇਓ ਕਹਿਣਾ ਵੀ ਬੂੰਦੀ ਬਣਾ ਕੇ ਬੂੰਦੀ ਵਾਲਾ ਹੀ ਲੱਡੂਆਂ ਦਾ ਇੱਕ ਆ ਗਿਆ ਉਹ।
ਸ਼ਕਤੀਮਾਨ, ਸ਼ਕਤੀਮਾਨ।
ਕਿੱਥੇ ਪੁਰਾਣਾ ਟਾਈਮ ਯਾਦ ਕਰ ਲਿਆ ਭਾਬੀ। ਤੈਂ ਤਾਂ ਤੁਹਾਨੂੰ ਤਾਂ ਨਹੀਂ ਤਾਂ ਤੁਹਾਡੀ ਸ਼ਕਤੀਮਾਨ ਤਾਂ ਊਂ ਤਾਂ ਸੁਣਿਆ, ਦੇਖਿਆ ਤਾਂ ਨਹੀਂ ਹੈਗਾ ਤਾਂ।
ਕਿਸ ਤਰ੍ਹਾਂ ਟੀਵੀ 'ਚ?
ਹਾਂ ਤੈਨੂੰ ਚਸਕਾ ਨਹੀਂ ਹੋਣਾ ਜ਼ਿਆਦਾ ਤਾਂ, ਤੁਸੀਂ ਤਾਂ ਆਪਣੇ ਉਹ ਜੱਜਾ ਸ਼ਕਤੀਮਾਨ ਤਾਂ ਜ਼ਿਆਦਾ ਤੇਰਾ ਤਾਂ ਜਵਾਨੀ ਪਹਿਰਾ ਤਾਂ ਉਸ ਟਾਈਮ ਪੂਰਾ।
ਹਾਂ
ਸਾ ਨਿਆਣਿਆਂ ਨੂੰ ਜ਼ਿਆਦਾ ਹੁੰਦਾ ਤਾਂ ਸ਼ਕਤੀਮਾਨ, ਸਾਨੂੰ ਹੁੰਦਾ ਤਾਂ ਛੋਟੇ ਛੋਟਿਆਂ ਨੂੰ ਸ਼ਕਤੀਮਾਨ ਹੋ ਗਿਆ।
ਨਾ, ਪਤਾ ਹੀ ਨਹੀਂ ਤਾਂ, ਪਤਾ ਹੀ ਨਹੀਂ ਤਾਂ, ਪਤਾ ਹੀ ਨਹੀਂ।
ਐਤਵਾਰ ਨੂੰ ਆਉਂਦਾ ਤਾਂ
ਇੱਕ
ਹਾਂ,
ਗਿਆਰਾਂ ਵਜੇ।
ਅਲਫ ਲੈਲਾ, ਇੱਕ
ਐ ਉੱਡ ਜਾਂਦਾ ਤਾ।
ਇਹ ਫਲਿਪ ਲੈ ਲਾ।
ਲਿਖ ਲੈ ਲੈ ਵੀ ਤਾਂ ਹੁੰਦੀ ਸੀ।
ਲਿਫ ਲੈ ਲਾ ਨਹੀਂ,
ਕਹਿੰਦਾ ਤਾਂ ਕਿਤੇ ਮੇਰਾ ਜਵਾਨੀ ਮੇਰਾ ਤਾਂ
ਅਲਫ ਲੈ ਲਾ। ਉਹ ਭ- ਭਾਬੀ ਦਾ ਮਤਲਬ ਜਵਾਨੀ ਪਹਿਰਾ ਤਾਂ ਉਸ ਟਾਈਮ ਕੰਮ ਕਾਰ ਦਾ ਟਾਈਮ ਤਾਂ ਪੂਰਾ।
ਅੱਛਾ।
ਹਾਂ, ਜੇ ਜਵਾਕਾਂ ਵਾਸਤੇ ਹੁੰਦਾ ਤਾਂ ਇੱਕ ਅਲਫ ਲੈਲਾ ਹੋ ਗਿਆ, ਇੱਕ ਸ਼ਕਤੀਮਾਨ ਹੋ ਗਿਆ, ਇੱਕ ਰਮਾਇਣ ਹੋ ਗਿਆ, ਇੱਕ ਉਹ ਆਉਂਦਾ ਹੁੰਦਾ ਸਾਜਰੇ ਸਾਜਰੇ ਰੰਗੋਲੀ ਐਤਵਾਰ ਨੂੰ, ਹਰੇਕ ਐਤਵਾਰ ਨੂੰ ਰੰਗੋਲੀ ਦੇਖਣੀ। ਲੈ, ਸਹੇਲੀ ਸਹੂਲੀ ਦਾ ਨਹੀਂ ਮੈਨੂੰ ਪਤਾ, ਸਹੇਲੀ ਕਿਹੜੀ,
ਇੱਕ ਸਹੇਲੀ ਵੀ ਆਉਂਦਾ ਤਾ, ਇੱਕ ਭਾਬੀ ਵੀ ਆਉਂਦਾ ਤਾ।
ਭਾਬੀ ਭੂਬੀ ਦਾ ਵੀ ਨਹੀਂ ਮੈਨੂੰ ਪਤਾ। ਉਹ ਨਹੀਂ, ਮੈਂ ਇਹੋ ਜਿਹੇ ਨਾਟਕ ਨਹੀਂ ਦੇਖੇ ਬਾਈ ਭਾਬੀ ਭੂਬੀ ਵਾਲੇ।
ਅੱਛਾ ਅੱਛਾ।
ਆਹੀ ਦੇਖਿਆ ਸੀ ਰਮਾਇਣ ਹੋ ਗਈ।
ਇੱਕ ਡੰਡੇ ਵਾਲਾ ਨਾਟਕ ਵੀ ਆਉਂਦਾ ਤਾ।
ਪਤਾ ਨਹੀਂ ਹੁਣ ਇਹ ਤੁਹਾਡੇ ਉੱਥੇ ਭਾਂਬਰੀ ਚੱਲਦਾ ਨਾ ਤੁਹਾਡੇ ਪਰ, ਤੁਹਾਡੇ ਟੀਵੀਆਂ ਪਰ।
ਸਾਡੇ ਪਰ, ਸਾਡੇ ਤੇ ਤਾਂ ਨਹੀਂ ਚੱਲਦਾ।
ਫਿਰ ਤੂੰ ਤੂੰ ਇਹੋ ਜਿਹੇ ਨਾਟਕ ਤਾਂ ਤੂੰ ਹੀ ਦੇਖਦੀ ਤੀ, ਫਿਰ ਤਾਂ ਹੀ ਤੂੰ ਦੱਸਦੀ ਹੈ।
ਟੀਵੀ
ਹੋ ਜੇ ਦੇਖਦੀ ਤੀ ਤੂੰ ਤਾਂ ਹੀ ਦੱਸਦੀ।
ਆਹੋ ਯਾਰ, ਜਵਾਨੀ ਪਹਿਰਾ।
ਪਰ ਠੀਕ ਹੈ ਜਵਾਨੀ ਪਹਿਰਾ ਕਿ ਠੀਕ ਹੈ ਫਿਰ ਹੁਣ ਰੀਤ।
ਮਜ਼ਾਕ ਕਰਦੇ ਤੈਨੂੰ, ਮਜ਼ਾਕ ਕਰ।
ਮਜ਼ਾਕ ਨਹੀਂ, ਤੁਸੀਂ ਗੱਲ ਕਿਸੇ ਹੋਰ ਪਾਸੇ ਨੂੰ ਲਿਜਾ ਰਹੀ ਆ।
ਹਾਂ,
ਸਮਝ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ।
ਓਏ ਤੂੰ ਸਮਝ।
ਰੀ ਰਾ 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 ਰੀ ਰਾ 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 ਕਰੀ।
ਜਿੰਗਲ ਵਾਲਾ,
ਲੈ, ਇਹ ਲਾਈਟ ਬਾਲ ਦਿੰਦੀ, ਬੰਦ ਕਰ ਦਿੰਦੀ ਹੈ।
ਜਿੰਗਲ ਵਾਲਾ। ਲੈ
ਐ ਕਰੀ ਝੂਲਾ ਲਾ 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 ਲੀ ਲਾ ਲੀ ਲਾ ਲੀ ਲਾ ਲਾ।
ਠੰਡ ਕਿੰਨੀ ਅੱਜ ਬੱਬੂ? ਅੱਜ ਮੈਡਮ ਨੇ ਕਿਆ ਕਹਿਤਾ ਸਕੂਲ 'ਚ ਤੈਨੂੰ? ਹਾਂ, ਹੋ
ਕਾਪੀ ਛੱਡੀ ਆਈ ਸਕੂਲ ਚ।
ਇਹ ਤਾਂ ਮੈਨੂੰ ਰਸਤੇ 'ਚ ਕਹਿੰਦੀ ਤੀ, ਸਕੂਟਰੀ ਪਰ ਆਉਂਦੇ ਆਉਂਦੀ
ਲੈ ਬਈ, ਪੰਜ ਵਾਰ ਚੱਲੇ।
ਹਾਂ
ਕਹਿੰਦੀ ਵੀ ਮੈਨੂੰ ਕਾਪੀ ਕਾਪੀ ਕਹਿੰਦੀ ਮੇਰੀ ਮਾਂ ਵੀ ਵਿੱਚੇ ਬੈਗ 'ਚ ਹੋਣੀ ਹੈ।
ਹਾਂ।
ਕਹਿੰਦੀ ਨਹੀਂ, ਮਾਂ ਵੀ ਬੈਗ 'ਚ ਹੋਊਗੀ। ਮੈਨੂੰ ਇੱਕ ਦਿਨ ਇਹਨੇ ਪਹਿਲਾਂ ਵਾਲਾ ਜਾਤਾ, ਕਹਿੰਦੀ ਮੇਰੀ ਪਾਣੀ ਦੀ ਬੋਤਲ ਰਹਿ ਗਈ। ਜੇ ਮੈਂ ਬੈਗ ਖੋਲ ਕੇ ਦੇਖਿਆ, ਬੈਗ ਦੇ ਵਿੱਚ ਹੈਗੀ ਤੀ। ਮੈਂ ਅੱਜ ਫੇਰ ਝੂਠ ਬੋਲਦੀ ਕਿਤੇ, ਮੈਂ ਬੈਗ ਚੈੱਕ ਹੀ ਨਹੀਂ ਕਰਿਆ।
ਨਾ। ਹਾਂ।
ਮੈਂ ਚੱਲ ਕੱਲ੍ਹ ਨੂੰ ਲੈ ਲਈ। ਕਹਿੰਦੀ ਚੱਲ ਠੀਕ ਹੈ ਨਾ, ਐਂ ਕਹਿ ਕੇ ਸਾਰਤਾ। ਅੱਜ ਤਾਂ ਧਿਆਨ ਰੱਖਦੀ ਆਪਣੇ ਸਮਾਨ ਦਾ, ਇਹ ਜੀ ਤਾਂ ਨਹੀਂ ਗੱਲ ਹੈਗੀ।
ਬਸ ਚੂ ਦਾ ਧਿਆਨ ਔਰ ਪੋਟੀ ਦਾ ਧਿਆਨ ਨਹੀਂ ਸਾਲਾ। ਹਾਂ
ਹੂੰ ਵਿੱਚੇ ਕਰ ਦਿੰਦੀ ਹੈ।
ਹਾਂ, ਚੂ ਵਿੱਚ ਕਰਕੇ ਸਕੂਲ ਚ ਗੰਦੀ ਪੈਂਟ ਚ।
ਅੱਜ ਮੈਨੂੰ ਤਾਂ ਉਹ ਮੈਨੂੰ ਤਾਂ ਐ ਹੋ ਗਿਆ ਮੈਂ ਕਿ ਤੈਨੂੰ ਵਰਦੀ ਉਹ ਮਿਲ ਗਈ। ਇਹਨੇ ਪਜਾਮੀ ਪਾਈ ਵੀ ਤੇ ਉੱਥੇ ਜਿਹੜੇ ਸਕੂਲ 'ਚ ਪਜਾਮੀ ਜਵਾਕਾਂ ਦੇ ਪਾਉਂਦੇ ਹੁੰਦੇ ਆ, ਮੈਂ ਵੀ ਕਿਤੇ ਵਰਦੀ ਉਹ ਮਿਲ ਗਈ।
ਅੱਛਾ।
ਦੂਰ ਤੇ ਜਮਾਉਂਦੀ ਦੇਖੀ।
ਹਾਂ
ਜਦ ਮੇਰੇ ਕੋਲ ਆਈ, ਉਹਨੇ ਮੈਡਮ ਨੇ ਵਿਚਾਰੀ ਨੇ ਕਹਿਤਾ, ਕਹਿੰਦੀ ਜੀ ਇਹਦੇ ਵਾਸਤੇ ਇੱਕ ਵਰਦੀ ਹੋਰ ਪਾ ਕੇ ਭੇਜ ਦਿਆ ਕਰੋ ਨਾਲ।
ਹਾਂ।
ਮੈਂ ਕਿਹਾ ਹੋਗਾ ਜੀ? ਕਹਿੰਦੇ ਨੇ ਅੱਜ ਬਾਥਰੂਮ ਕਰਨ ਤਾਂ ਗਈ, ਪਰ ਜਿਨ੍ਹਾਂ ਨੇ ਖੋਲੀ ਉਹਨਾਂ ਤਾਂ ਸਹੀ ਨਹੀਂ ਖੋਲੀ ਪਜਾਮੀ ਉਹਨਾਂ ਨੇ।
ਹੂੰ ਹੂੰ ਹੂੰ।
ਉਹ ਪਜਾਮੀ ਦੇ ਉੱਪਰੇ ਕਰ ਹੋ ਗਿਆ ਤੇ ਪੈਂਟ ਦੇ ਉੱਪਰੇ ਕਰ ਹੋ ਗਿਆ ਬਾਥਰੂਮ, ਫਿਰ ਉਹ ਗਿੱਲੀ ਹੋ ਗਈ।
ਕਰ ਹੂੰ।
ਉਹਦੇ ਕਰਕੇ ਫਿਰ ਉਹਨਾਂ ਨੇ ਜਿਹੜੀ ਉੱਥੇ ਵਾਲੀ ਵਰਦੀ ਹੈ ਉਹ ਸਲਵਾਰ ਜੀ ਪਾਈ ਹੈ।
ਨਾਲੇ ਉਹਨਾਂ ਨੂੰ ਵੀਰੇ ਜਦ ਉੱਥੇ ਹੈ ਨਾ ਜ- ਮਤਲਬ ਸਕੂਲ ਦੇ ਵਿੱਚ ਆ, ਥੋੜੀ ਜਿਹੀ ਉਹਨਾਂ ਨੂੰ ਵੀ ਗੌਰ ਚਾਹੀਦੀ ਆ ਬੱਚਿਆਂ ਦੀ।
ਗੌਰ ਤਾਂ
ਗੌਰ ਤਾਂ ਹੈਗੀ, ਗਈ ਤਾਂ ਬਾਥਰੂਮ ਬਾਥਰੂਮ 'ਚ ਜਾ ਕੇ ਬਾਥਰੂਮ ਕਰਕੇ ਆਈ ਹੈ।
ਬਾਥਰੂਮ ਤੇ ਕਰਕੇ।
ਉਹ ਨਹੀਂ ਗੱਲ ਕਰਦੀ, ਜਿਹੜੇ ਉਸ ਨੂੰ ਹੁਣ ਛੋਟੇ ਛੋਟੇ ਨਿਆਣਿਆਂ ਨੂੰ ਸਾਂਭਦੀਆਂ, ਉੱਥੇ ਸਾਂਭਦੀਆਂ ਨਹੀਂ ਹੈਗੀਆਂ ਕੋਈ।
ਕੋਈ ਲੈ ਕੇ ਗਈ ਤੀ ਇਹਨੂੰ ਬਾਥਰੂਮ ਕਰਾਉਣ।
ਓਹੋ, ਕਰਾਉਣ ਤਾਂ ਲੈ ਕੇ ਗਈ, ਮੈਂ ਮੰਨਦੀ ਤੇਰੀ ਗੱਲ, ਪਰ ਉਹ ਫਿਰ ਪਜਾਮੇ ਹੀ ਕਿੱਥੇ ਨਾ ਪਿਆ ਉਹ ਨਿਆਣੇ ਨੂੰ ਅਗਲੇ ਚੱਕ ਕੇ ਕਿਉਂ ਕਰਾਉਂਦੀ ਸਾਈ ਸਹੀ ਢੰਗ ਨਾਲ।
ਹਾਂ, ਉਹ ਇੱਕ ਬਾਥਰੂਮ ਹੈ, ਕਈ ਵਾਰ ਹੋ ਜਾਂਦਾ, ਕਈ ਵਾਰ ਬੇਧਿਆਨਾ ਵੀ ਹੋ ਜਾਂਦਾ। ਅੱਗੇ ਸਹੀ ਕਰਦੀ ਹੈ ਇਹ, ਅੱਜ ਉਲਝ ਗਈ ਤਾਂ ਕਰਕੇ।
ਹੂੰ ਹੂੰ।
ਹਾਂ, ਬਹਿ ਬਹਿ ਕੇ ਨਹੀਂ ਸਰਨਾ।
ਹਾਂ
ਹਾਂ, ਨਾਲ ਦੀ ਨਾਲ ਸਫਾਈ ਮੁਹਿੰਮ ਖਿੱਚ ਕੇ ਰੱਖੋ ਕੰਮ ਨੂੰ।
ਹੋਰ।
ਹਾਂ,
ਚੱਲ ਫਿਰ ਦੀਦੀ ਤੂੰ ਵੀ ਹਨਾ।
ਹਾਂ, ਚੱਲੀਏ ਬਾਹਰ।
ਵੰਡਣੀ ਓ ਪੈਣੀ ਭਾਈ, ਵੰਡ ਕੇ ਕਿਹੜਾ ਸੁੱਟਣਾ।
ਹੂੰ
ਲਿਓ ਜਗਾਵਾਂ ਤੁਹਾਨੂੰ।
ਵਾਹਿਗੁਰੂ ਸਤਨਾਮ।
ਬਾਈ।
ਆਵਾ ਕਿੰਨੇ ਬੁੱਲ ਕੇ ਲਿਆ।
ਚਲੋ ਚੰਗਾ ਭਾਈ, ਮੈਂ ਚੱਲਦੀ ਆ।
ਚੰਗਾ ਭੈਣ, ਪਰਾਤ ਲੈ ਆਈ ਟਾਈਮ।
ਕਿੱਥੇ ਨੂੰ ਕਿੱਥੇ ਨੂੰ ਚੱਲੀ?
ਭੈਣੇ ਦੇਖੂੰਗੀ,
ਠੀਕ ਹੈ।
ਹੂੰ
ਦੇਖੂੰਗੀ ਭੈਣੇ, ਜਾਂ ਟਾਈਮ ਲੱਗ ਗਿਆ ਭੈਣੇ।
ਦੇ ਤਾਂ ਪਰਾਤ ਦੱਬਣੀ ਆ ਫਿਰ।
ਟਾਈਮ।
ਨਹੀਂ ਤਾਂ ਭੈਣੇ,
ਪਹਿਲੀ ਵੰਡਣੀ ਨਹੀਂ, ਪਰਾਤ ਦੱਬਣੀ ਕਹਿ ਦੇਣਾ, ਤੇਰਾ ਨਾਂ ਰੱਖ ਦੇਣਾ।
ਨੌ ਲੱਖ ਦਾ ਪ੍ਰਾਪਤ ਆਪਣੀ।
ਭੈਣੇ ਸੁਣ ਮੇਰੀ ਗੱਲ, ਦੇਖ ਪਹਿਲਾਂ ਦੇ ਗਈ ਤੇ ਹੁਣ ਲੱਡੂ ਪਾ ਕੇ ਫੇਰ ਲੈ ਕੇ ਚੱਲੀ ਆ, ਠੀਕ ਆ ਗੱਲ?
ਹੂੰ
ਠੀਕ ਆ। ਇਹ ਲੱਡੂਆਂ ਕਰਕੇ ਵਾਪਸ ਮੁੜੀ ਦੀ ਪਰਾਤ ਫਿਰ ਐਦਾਂ ਨਹੀਂ ਮਿਲੀ।
ਮੈਂ ਉਹੀ ਤਾਂ ਕਿਹਾ ਵੀ ਤੂੰ ਪਹਿਲੀ ਵੰਡਣੀ ਨਹੀਂ, ਪਰਾਤ ਲੁੱਟਣੀ ਆ।
ਹਾਂ, ਵਿਆਹ ਚ ਤੀ।
ਜਦ ਇਹ ਵਿਚਾਰੀ ਬਹੁਤ ਬਿਜੀ ਸੀ, ਹੁਣ ਇਹ ਪੂਰਾ ਕੰਮ ਕਰਕੇ ਆਊਗੀ।
ਠੀਕ ਹੈ,
ਕਿੰਨੇ ਕੁ ਟਾਈਮ 'ਚ ਮੁੜਾਉਂਗੀ ਭਾਬੀ?
ਦੇਖਦੀ ਆ।
ਲੱਗ ਜਾਣੇ ਇਹਨੂੰ ਫਿਰ ਵੀ ਦੋ ਦੋ ਘੰਟਾ, ਦੋ ਘੰਟੇ।
ਦੋ ਘੰਟੇ।
ਤੂੰ ਵੀ ਨੀ ਅੱਜ ਜਾਂਦੀ ਮੈਨੂੰ ਲੱਗਦਾ, ਅੱਜ ਹਵਾ ਚੱਲਦੀ ਬਹੁਤ, ਪਰਾਤੇ ਨਾ ਉੱਡ ਜਾਵੇ ਲੱਡੂ ਵਾਲੀ ਤੇਰੀ।
ਆ ਦੇਖੋ ਕਿਆ ਕਰਿਆ।
ਹਵਾ ਹੀ ਬਹੁਤ ਲੱਗਦਾ ਤਾਂ ਲੱਡੂ ਜਦ ਹੀ ਉਹ ਬਾਹਰ ਚੜ ਜਾਂਦੇ ਕੱਪੜਾ
ਕੱਪੜਾ ਤਾਂ ਦੂਏ ਲੋਟ ਕਰ ਲੈਣਾ ਤਾਂ ਲਪੇਟੇ ਲੈਣੀ ਤੀ ਸਾਰੀ ਪਰਾਤ।
ਲਪੇਟ ਤੇ ਲੋਟ ਨਹੀਂ ਨਾ ਆਉਣਾ ਹੈਗਾ ਫੇਰ।
ਜਿੱਥੇ ਤਾਰਨਾ ਇੱਕ ਸਾਈਡ ਤੇ ਲੜ ਜਾ ਕੱਢ ਲਿਆ ਆਪਣਾ। ਹਾਂ,
ਫਿਰ ਵੀ ਚੱਕਣਾ ਹੀ ਪੈਣਾ ਇਹਨੂੰ।
ਚੱਕਣਾ ਹੀ ਪੈਣਾ, ਫਿਰ ਵੀ ਚੱਕਣਾ ਹੀ ਪੈਂਦਾ।
ਜੇ ਇੱਕ ਸਾਈਡ ਤੇ ਨੰਗੀ ਕਰ।
ਵਿੱਚੇ ਲਫਾਫਾ ਉਹਦਾ ਪਤਾਸੇ ਵਾਲਾ ਚ ਕੱਢਣਾ ਪੈਂਦਾ, ਫਿਰ ਦੂਆ ਕੱਢਣਾ ਪੈਂਦਾ।
ਹੂੰ
ਹਾਂ, ਸਾਰੇ ਉਹ ਕਰਨਾ ਪੈਣਾ ਨਾ।
ਹਾਂ ਹੋਰ
ਹਾਂ,
ਠੀਕ ਹੈ।
ਹੁਣ
ਹਾਂ ਹਾਂ,
ਹਾਂ ਦੱਸ ਕੇ।
ਇਹ ਦੱਸ ਦੱਸ ਕਿਹਦੇ ਕਹਿੰਦੀ,
ਬਾ ਕੋਈ ਘਰ ਛੱਡਿਓ ਨਾ,
ਕੋਈ ਘਰ ਛੱਡੀ ਨਾ ਬਸ ਜਿਕਣਾ ਨਾ ਜਿਕਣਾ ਮਾਣੇ ਮਾਜਰੇ ਵਾਲਿਆਂ ਦਾ ਵੰਡਿਆ ਤਾਂ ਉਦਾਂ ਹੀ ਵੰਡ ਦੇ
ਸਾਨੂੰ ਨਹੀਂ ਦਿਆ। ਹਾਂ, ਉਹ ਮੈਂ ਇਹਨਾਂ ਦੇ
ਹਾਂ ਹਾਂ ਹਾਂ
ਸਾਰਿਆਂ ਦੇ ਬਸ।
ਵੰਡ ਦੇ, ਠੀਕ ਨੀ?
ਹਾਂ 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 ਹਾਂ
ਹਾਂ, ਤੁਹਾਨੂੰ
ਪਤਾ ਹੀ ਹੈ ਤੁਹਾਨੂੰ।
ਆਹੋ ਆਹੋ, ਮੈਂ ਤਾਂ ਹੀ ਕਹਿੰਦੀ ਹਾਂ।
ਪਤਾ ਹੀ ਹੈ ਸਾਰਾ। ਹਾਂ
ਹੁਣ ਤਾਂ ਰਟੇ ਪਏ ਆ,
ਆਹੋ,
ਹਾਂ,
ਤਿੰਨ ਚਾਰ ਵਾਰ ਤਾਂ ਲੱਡੂ ਵੰਡ ਲਏ ਆਪਾਂ ਨੇ, ਦੋ ਵਾਰ ਭੇਲੀ ਹਲਵਾ।
ਆਪਣਾ ਸੂਟ ਲੈ ਜੀ, ਆਪਣਾ ਸੂਟ ਨਾ ਭੁੱਲ।
ਲੁਕੀ ਤਾਂ ਪਈ ਆ ਪਰਾਤ।
ਹਾਂ,
ਲੁਕੀ ਕਿੱਥੇ ਹੋਈ ਆ ਸੰਦੀਪ ਕੁੜੇ?
ਹਾਂ,
ਲੋਟ ਨੀ ਕੰਮ ਆਉਂਦਾ।
ਅੱਜ ਨਹੀਂ ਤੂੰ ਜਾਂਦੀ ਛੇ ਛੇਤੀ।
ਹਵਾ ਬਹੁਤ ਚੱਲਦੀ ਹੈ, ਮੌਸਮ ਹਵਾ ਠੰਡੀ ਚੱਲਦੀ ਹੈ, ਨਾਲੇ ਇੱਕ ਇਹ ਵੀ ਨਹੀਂ ਹੈਗਾ ਵੀ।
ਪਤਾ ਕਿ- ਅਸਲ ਵਿੱਚ ਪਤਾ ਕਿਆ ਦੀਦੀ, ਥੱਲੇ ਜਦ ਜਾਓਗੇ ਤੁਸੀਂ ਘੱਟ ਹੋ ਜਾਣੀ ਹੈ।
ਹਵਾ ਤਾਂ ਨਹੀਂ ਘੱਟ ਨਹੀਂ ਸੰਦੀਪ, ਸੁਖਵੀਰ, ਆਹੀ ਨਿਕਲ ਜਾਂਦਾ ਨਾ ਕੱਪੜਾ, ਉੱਡੀ ਜਾਂਦਾ ਫਿਰ ਉੱਪਰ ਨੂੰ ਇੱਕ ਪਾਸੇ ਤੇ ਫੜ ਕੇ ਨਾ। ਇੱਧਰ ਦੇਖਦੀ ਆ, ਸਿਰ ਪਰ ਲੱਗੀ ਇੱਧਰ ਹੈ।
ਹਾਂ, ਹੁਣ ਵਰਤਿਆ ਦਿਮਾਗ ਆ ਆ ਇਹਨੂੰ ਇੰਜੀਨੀਅਰ ਠਾਲੋ ਵੀ ਕੋਈ।
ਆ ਹੁਣ
ਇਹ ਗਿਰ ਗਿਆ।
ਇਹ ਆਏ ਨੀ ਮੈਂ ਗਿਰਦੀ ਆ, ਗੋਦੀ ਚ ਮਾਰੀ ਨਹੀਂ ਹੈਗੀ।
ਓਏ ਆਏ ਲਗਾ ਤੈਨੂੰ ਕਿਹਾ ਕਿਹਨੇ ਆ?
ਹਾਂ, ਬੋਦੀ ਬੋਦੀ ਚ
ਆ ਬੋਲ ਗਈ ਕੀ ਓਏ ਬਸ ਹੋਰੇ ਕੁਛ ਛੱਡੀ ਜਾਂਦੀ ਆ, ਪਤਾ ਹੀ ਨੀ ਲੱਗਦਾ ਕਿਆ ਬੋਲਦੀ ਆ।
ਤੂੰ ਆਏ ਕਹਿ ਵੀ ਮੈਂ ਬੋਦੀ ਨਹੀਂ ਹੈਗੀ।
ਬੋਦੀ ਨਹੀਂ ਹੈਗੀ ਫਿਰ।
ਬੋਦੀ ਦਾ ਤੇਰੇ ਹੈ ਨਹੀਂ, ਤੇਰੇ ਤਾਂ ਗੁੱਟਾ ਹੈ।
ਤੇਰੇ ਕਿੱਕ ਵੀ ਨਿਕਲਦੀ ਆ।
ਨਿਕਲਦੀਆਂ ਤਾਂ ਹੈਗੀਆਂ ਪਰ
ਨਾ ਉਹਨੂੰ ਛੇੜਾ ਛੇੜੀ ਮਾੜੀ ਆ।
ਮੇਰੇ ਨਿਕਲਦੀਆਂ
ਲੈ, ਉਹ ਤਾਈ ਦਾ ਪੁੱਛਦੀ ਆ ਤੈਨੂੰ, ਕਹਿੰਦੀ ਤੇਰੇ ਨਿਕਲਦੀ ਆ ਕੁੱਤ ਕਢਾਈ ਹੈ ਕਿ ਨਹੀਂ?
ਨਿਕਲਦੀਆਂ
ਹਾਂ
ਮੇਰੇ ਨਿਕਲਦੀ ਆ, ਮੇਰੇ ਕੋਈ ਪੈਰਾਂ ਨੂੰ ਹੱਥ ਲਾ।
ਤੁਸੀਂ ਛੱਡੋ ਕੀ ਇੱਧਰ ਫੜ ਲਓ।
ਨਹੀਂ, ਫੜਨ ਦੀ ਹਾਲਾਤ ਚ ਨਹੀਂ, ਉਹ ਪੈਰ ਲਿਬੜੇ ਪਏ ਹੁੰਦੇ ਨਾ, ਗੰਦੇ ਹੋ ਜਾਣਗੇ ਮੇਰੇ।
ਹਾਂ ਬਸ ਰਹਿਣ ਦੇ। ਮੈਂ ਖੇਤ ਤੇ ਨਾ, ਮੈਂ ਕਿਹੜੇ ਨਹਾਉਂਦਾ, ਮੈਲ ਫਾਜੂਗੀ ਮੇਰੀ ਇਹਦੇ ਪੈਪ ਨੋਹਾਂ 'ਚ। ਹੂੰ ਹੂੰ ਵਧੀਆ ਡਿਜ਼ਾਈਨ ਆ,
ਦੇਖ। ਹੂੰ ਠੀਕ ਆ।
ਠੀਕ ਹੈ ਨਾ? ਪੱਟ ਕੇ ਦੇਖ ਤਾਂ ਭਾਬੀ, ਪੱਟ ਹੁੰਦਾ, ਜ਼ੋਰ ਲਾਈ, ਲਾ ਕੇ ਤਾਂ ਦੇਖ, ਜ਼ੋਰ ਲਾ ਕੇ ਤਾਂ ਦੇਖ ਨਾ, ਦੇਖ ਤਾਂ ਸਹੀ।
ਕਾਹਨੂੰ ਪੱਟਣਾ ਆ? ਨਾ ਕਾਹਨੂੰ ਕਾਹਨੂੰ ਕਾਹਨੂੰ।
ਹਾਂ ਹਾਂ। ਇੰਨਾ ਪਿਆਰ ਦੇਖੀ।
ਵਿਚੋਲਣਾ ਮੇਰੀ ਉਹ।
ਹਾਂ ਇਹ ਵੀ ਗੱਲ ਹੈਗੀ ਆ।
ਚੱਲ ਫਿਰ।
ਚੰਗਾ, ਓਕੇ ਬਾਈ।
ਚੰਗਾ ਫਿਰ।
ਠੀਕ ਹੈ ਠੀਕ,
ਹਾਂ, ਕਿਹੜੀ ਬੱਸ ਚੱਲੀ ਹੈ?
ਚੰਗਾ, ਮੈਂ ਦੇਖਦੀ ਆ ਭੈਣੇ ਕਿਹੜੀ ਰੇਲ ਗੱਡੀ ਮਿਲਦੀ ਆ।
ਯਾਰ ਰਹਿਣ ਤੂੰ, ਮੈਂ ਤੇਰੇ ਨਾਲ ਚੱਲਦੀ ਆ।
ਨਾਲ ਜਾ, ਤੈਨੂੰ ਕਿਹੜਾ ਰੋਕਿਆ ਕਿਸੇ ਨੇ? ਇੱਕ ਨੇ ਉਹ ਇੱਕ ਨੇ ਹੱਥ ਫੜਿਆ ਵਾ ਉਧਰ ਤੇ, ਇੱਕ ਨੇ ਇਹਨੂੰ ਭੇਜਣ ਨੂੰ ਦਿਲ ਨਹੀਂ ਕਰਦਾ ਮੈਨੂੰ ਲੱਗਦਾ ਇਹਨਾਂ ਨੂੰ।
ਆਹ ਕਿਆ ਕਰਦੀ ਆ?
ਇੱਕ ਇੱਕ ਨੇ ਹੱਥ ਫੜਿਆ ਵਾ,
ਹਾਏ, ਇਹ ਪਿੱਛੇ ਤਾਂ ਧੱਕਾ ਲਾਉਂਦੀ ਸੀ ਗੱਡੀ ਨੂੰ।
ਇਹ ਤੂੰ ਕਿਆ ਕਰਦੀ ਤੀ?
ਇਹ ਨਾ ਹੈ ਗੇਰ
ਧੱਕਾ ਲਾਉਂਦੀ ਨੂੰ ਸਾਹ ਚੜ ਗਿਆ, ਗੇਅਰ ਗੱਡੀ ਦਾ ਅੜ ਗਿਆ।
ਕੁੜੀ ਕਿੱਥੇ ਗਈ?
ਹਾਏ ਹਾਏ।
ਆ ਕੁਸਕਾ ਚੱਕ ਕੇ ਲੈ ਕੇ ਆ।
ਚਲੋ ਚੰਗਾ,
ਠੀਕ ਹੈ ਜੀ, ਠੀਕ ਹੈ, ਧੰਨਵਾਦ ਤੁਹਾਡਾ।
ਜਿੰਨਾ ਕੁ ਬੰਦ ਹੋ ਗਏ ਬੰਦ ਹੋ ਗਏ।
ਵੰਡਣੇ ਤਾਂ ਸਾਰੇ ਹੀ ਪੈਣੇ ਆ, ਉਹ ਗੰਨੇ ਲਈ ਆਉਂਦੀ, ਗੰਨੇ ਗੰਨੇ ਚੂਪੋ ਗੰਨੇ। ਆਹ ਦੇਖ ਬਈ ਸਾਡੀ ਲਾਡੋ ਰਾਣੀ,
ਰੀਤ
ਗੰਨਾ ਵੀ ਪਚਾਸੀ ਆ ਇਹ।
ਬਈ ਗੰਨਾ ਬਹੁਤ ਵਧੀਆ ਇਹ।
ਹਾਂ ਗੰਨਾ ਬਹੁਤ ਮਿੱਠਾ ਹੈ।
ਦੇਖੀ ਪੁੱਤ, ਹੋਰ ਇਹ ਚੀਨੀ ਇਹ ਚੀਨੀ ਫੜੂਗੀ।
ਆ ਸੰਦੀਪ ਨੇ ਹੁਣ ਨਾਲੇ ਜਾਣਾ। ਹਾਂ ਆ ਫੜਾ ਲਿਫਾਫਾ ਹੁਣੇ ਫੜਾ ਦੇ ਇਹਨੂੰ ਕੱਢ ਕੇ। ਓ
ਇਹ ਮੈਂ ਫੋਨ ਭੁੱਲਿਆ ਹੀ
ਚੱਲ ਆ ਆਈਫੋਨ ਰਹਿ ਗਿਆ ਭਾਬੀ ਦਾ ਉੱਪਰ।
ਨਾ ਤੂੰ ਆ ਕੇ ਹੀ ਲੈ ਲਈ, ਕਿਸੇ ਦਾ ਨਹੀਂ ਆਉਂਦਾ।
ਆ ਜਾਣਾ।
ਆ ਜਾਣਾ ਫੋਨ ਤਾਂ।
ਨਹੀਂ ਨਹੀਂ, ਇਹਨੂੰ ਦੋ ਨਾ, ਕਿਸੇ ਦਾ ਨਹੀਂ ਆਉਂਦਾ।
ਹਾਂ
ਨਹੀਂ।
ਆ ਤਾਂ ਜਾ।
ਅਸੀਂ ਚੱਕ ਵੀ ਲਵਾਂਗੇ, ਕੋਈ ਚੱਕਰ ਨਹੀਂ, ਅਸੀਂ ਚੱਕ ਕੇ ਕਹਿ ਦੂੰਗੇ।
ਉਸਕਾ ਟੁੱਟ ਗਿਆ, ਉਸਕਾ ਟੁੱਟ ਗਿਆ।
ਕਿਆ ਹੋ ਗਿਆ? ਹੋਰ ਕੰਧਾਂ ਪਰ ਸੁੱਕਣੇ ਪਾਓ ਇਹਨਾਂ ਨੂੰ, ਟੁੱਟਣਾ ਹੀ ਇਹਨਾਂ ਨੇ। ਕੰਧਾਂ ਪਰ ਸੁੱਕਣਾ ਪਾਇਆ ਤਾਂ ਹੀ ਟੁੱਟਿਆ।
ਇੱਕ ਤਾਰ ਹੋਰ ਬੰਨ ਲੋ।
ਕੱਪ ਹਾਂ ਆ ਗੰਨੇ ਚੱਕ ਲਈ।
ਰੀਤਾ ਦਾ ਇੰਨੇ ਗੰਨੇ, ਆਏ ਓਏ ਰੱਬਾ,
ਨਹੀਂ, ਇਹ ਕਹਿੰਦੇ ਇੱਕ ਤਾਰ,
ਉਹ ਆ ਗੰਨੇ ਚੂਪਣੇ ਵਾਲੇ ਆ, ਦੇਖੀ ਤਾਂ ਅਸੀਂ ਪੋਲੇ।
ਆ ਇੰਨੇ ਗੰਨੇ ਕਦੇ ਲਈ? ਉਰੇ ਆ, ਉਰੇ ਆ, ਉਰੇ ਆ।
ਕਿਆ ਗੱਲ?
ਅਰੇ ਤੇਰੇ ਪੇਟ ਨਹੀਂ ਆ, ਮੈਂ ਤਾਂ ਗੰਨਾ।
ਇਹ ਸੰਦੀਪ ਕਹਿੰਦੀ ਇੱਕ ਤਾਰ ਹੋਰ ਮੰਨ ਲਓ, ਭਾਂਡੇ ਸੁੱਕਣੇ ਪਾਉਣੇ।
ਆ ਜਾ, ਤੈਨੂੰ ਮੈਂ ਦੱਸਦੀ ਹਾਂ।
ਪਾਲੂ ਪਾਲੂ ਪਾਲੂ।
ਨਾ ਤੂੰ ਸਵੇਰ ਦੋ ਦਿਨ ਹੋ ਗਏ ਤੂੰ ਪਈ ਏ।
ਹਰੀ ਵਾਲੀ ਭਾਬੀ ਐਨਰਜੀ ਦੇਗੀ, ਐਨਰਜੀ।
ਹਾਏ, ਮੇਰੀ ਐਨਰਜੀ ਖਤਮ ਕਰ।
ਹਾਂ ਤੇਰੀ ਐਨਰਜੀ ਖਤਮ ਆ।
ਹਵਾ ਦੇਖ ਲੈ ਕਿਹੜੇ ਹਿਸਾਬ ਨਾਲ ਚੱਲਦੀ ਆ।
ਲੋ ਗੰਨਾ ਕਿ ਨਹੀਂ?
ਗੰਨਾ ਰੱਖ ਦੇ ਉਰੇ, ਗੰਨਾ ਚੂਪਣੇ ਵਾਲੇ ਆ ਤੇ ਰੱਖ ਦੇ। ਤੁਸੀਂ ਚੂਪਿਓ ਨਾ ਇਹਨਾਂ ਨੂੰ। ਚਾਰ ਗੰਨੇ ਆ, ਮੈਂ ਹੀ ਚੂਪੂਗਾ ਇਹਨਾਂ ਨੂੰ।
ਮੈਨੂੰ ਸ਼ੌਕ ਨਹੀਂ।
ਬਾ ਫਿਰ ਤੈਨੂੰ ਕਹਿੰਦਾ ਮੈਂ, ਤੈਨੂੰ ਕਿਹੜਾ ਮੈਂ ਕਹਿੰਦਾ, ਤੂੰ ਕਹਿੰਦੀ।
ਨਹੀਂ, ਮੈਨੂੰ ਤਾਂ ਹੈਗਾ ਹੈ।
ਹਾਂ,
ਕੁੜੀ ਨੇ ਸਾਰਾ ਸਮਾਨ ਤੋੜਤਾ ਡਾਕਟਰ ਦਾ।
ਤੁਸੀਂ ਵੀ ਤਾਂ ਲੈ ਕੇ ਆਉਂਦੇ ਡਾਕਟਰ ਡੂਕਟਰ ਜੇ।